ਬੜੇ ਖੁਸ਼-ਖੁਸ਼ ਰਹਿੰਦੇ ਹੋ, ਇਹਦਾ ਕਾਰਨ ਦੱਸ ਸਕਦੇ ਹੋ?
ਬਸ ਇਹਦਾ ਕਾਰਨ gurbani ਆ।
ਅੱਛਾ,
ਹਾਂਜੀ, ਮੈਂ ਬਹੁਤ gurbani ਪੜ੍ਹਦੀ ਹਾਂ, ਸਾਰਾ ਸਟਾਫ ਵੀ gurbani ਪੜ੍ਹਦੇ ਆ ਸਾਰੇ ਜਣੇ।
ਓਕੇ।
ਹਾਂਜੀ, ਇਕੱਠੇ ਹੋ ਕੇ ਅਸੀਂ ਸਵੇਰੇ gurbani ਪੜ੍ਹੀ ਦੀ ਆ, ਫਿਰ ਉਸ ਤੋਂ ਬਾਅਦ ਅਸੀਂ ਆਪਣਾ ਕੰਮ ਕਾਰ ਸਟਾਰਟ ਕਰਦੇ ਹਾਂ।
ਤੁਹਾਡੇ ਮਾਈਂਡ ਦੇ ਵਿੱਚ ਤਾਂ ਉਹ ਚੀਜ਼ ਚੱਲਦੀ ਪਈ ਸੀ, ਕੈਫੇ ਕਰਨਾ ਹੈ ਮੈਂ, ਉਹਦੇ ਲਈ ਐਦਾਂ ਐਦਾਂ ਤੁਸੀਂ ਵਿਉਂਤਬੰਦੀ ਬਣਾ ਰਹੇ ਸੀ।
ਹੂੰ ਸੈਲਰੀ ਤੇ ਸ਼ਾਇਦ ਬੰਦਾ ਉਸ ਲੈਵਲ ਦੇ ਸ਼ੌਂਕ ਨਹੀਂ ਪੂਰੇ ਕਰ ਸਕਦਾ ਜਿਹੜਾ ਆਪਣੇ ਬਿਜ਼ਨਸ ਨਾਲ ਕਰ ਸਕਦਾ ਹੈ। ਬਹਾਨੇ ਲਾਉਂਦੇ ਆ ਮੈਨੂੰ ਲੱਗਦਾ,
ਪੰਜਾਬ ਵਿੱਚ ਕੁਝ ਨਹੀਂ ਰਿਹਾ, ਪੰਜਾਬ ਵਿੱਚ ਜੇ ਕੋਈ ਕੰਮ ਕਰਦਾ ਉਹ ਸਕਸੈਸ ਨਹੀਂ ਹੋ ਸਕਦਾ।
ਮੈਨੂੰ ਲੱਗਦਾ ਇਹ ਬਹਾਨੇ ਆ। ਦਸ ਤੋਂ ਪੰਦਰਾਂ ਲੱਖ ਰੁਪਏ ਲਾ ਕੇ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਜਾ ਕੇ ਪੜ੍ਹਨ ਵਾਸਤੇ ਜਾ ਰਹੇ ਹੋ ਨਾ, ਤੇ ਕੋਈ ਤੁਹਾਡਾ ਪਤਾ ਨਹੀਂ ਹੈਗਾ ਵੀ ਫਿਊਚਰ ਕਿੱਦਾਂ ਦਾ ਹੋਵੇ, ਹਨਾ, ਜਿੱਦਾਂ ਦਾ ਹੁਣ ਟਾਈਮ ਆਇਆ ਹੋਇਆ ਉੱਥੇ ਤਾਂ ਹੁਣ ਤਾਂ ਬੜਾ ਮੁਸ਼ਕਲ ਹੋਇਆ ਪਿਆ ਹੈ, ਹਨਾ।
ਹੂੰ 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 ਠੀਕ ਹੈ। ਜਿਹੜੇ ਕਹਿੰਦੇ ਆ ਇੱਥੇ ਕੁਝ ਨਹੀਂ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਬੰਦੇ ਨੇ ਕਰਨਾ ਹੈ ਨਾ, ਉਹ ਕੁਝ ਵੀ ਕਰ ਸਕਦਾ ਆ।
ਹੂੰ
ਜਨੂੰਨ ਹੋਣਾ ਚਾਹੀਦਾ, ਜਜ਼ਬਾ ਹੋਣਾ ਚਾਹੀਦਾ ਕਰਨੇ ਦਾ ਕਿ ਆਪਣੀ ਕੰਟਰੀ ਵਿੱਚ ਆਓ, ਆਪਣੀਆਂ ਜ਼ਮੀਨਾਂ ਸੰਭਾਲੋ, ਠੀਕ ਆ, ਜਿਨ੍ਹਾਂ ਉੱਤੇ ਇੰਨੇ ਇੰਨੇ ਵੱਡੇ ਵੱਡੇ ਬਿਲਡਿੰਗਸ ਬਣ ਰਹੀਆਂ, ਆਉਣ ਵਾਲੇ ਟਾਈਮ ਦੇ ਵਿੱਚ ਜ਼ਮੀਨਾਂ ਖਤਮ ਹੋ ਰਹੀਆਂ ਆ, ਠੀਕ ਹੈ, ਤੇ ਉਹ ਸੰਭੋ, ਉਹਨਾਂ ਤੇ ਖੇਤੀ ਕਰੋ, ਆਪਣੇ ਪੰਜਾਬ ਨੂੰ ਫਿਰ ਤੋਂ ਹਰਿਆ ਭਰਿਆ ਬਣਾਓ।
ਓਕੇ। ਹੂੰ ਹੂੰ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਤੇ ਡੰਡੇ ਨਾਲ। ਤੇ ਅੱਜ ਸਾਡੇ Khyaal Tv ਦੇ ਉੱਤੇ ਬਹੁਤ ਪਿਆਰੀ ਸ਼ਖਸੀਅਤ, ਜੋ ਕਿ ਇੱਕ ਕੁੜੀ ਹੋਣ ਦੇ ਨਾਤੇ ਆਪਣਾ ਬਿਜ਼ਨਸ, ਆਪਣਾ ਕਾਰੋਬਾਰ ਕਰ ਰਹੇ ਨੇ, ਆਪਣਾ ਕੈਫੇ, ਫੂਡ ਕੈਫੇ ਆ ਜਿਹੜਾ ਉਹ ਸਕਸੈਸਫੁਲੀ ਚਲਾ ਰਹੇ ਆ। ਅੱਜ ਅਸੀਂ ਪਹੁੰਚੇ ਹਾਂ ਮੋਹਾਲੀ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਅਸੀਂ ਸਵਾਗਤ ਕਰਦੇ ਹਾਂ ਨਵਦੀਪ ਕੌਰ ਜੀ ਦਾ। Welcome ਆ ਜੀ ਸਾਡੇ ਚੈਨਲ ਦੇ ਉੱਤੇ।
Thank you ਜੀ, thank you so much sir, ਬਹੁਤ ਵਧੀਆ ਜੀ।
ਹਾਲ ਚਾਲ ਕਿੱਦਾਂ ਤੁਹਾਡੇ? ਬਹੁਤ ਵਧੀਆ। ਤੇ ਤੁਸੀਂ ਪਹਿਲਾਂ ਸਭ ਤੋਂ ਆਪਣੀ ਇੰਟਰੋ ਦਿਓ ਜੀ, ਦਰਸ਼ਕਾਂ ਨੂੰ ਸਾਰਿਆਂ ਨੂੰ ਪਤਾ ਲੱਗੇ ਵੀ ਅਸੀਂ ਕਿੱਥੇ ਵਿਜ਼ਿਟ ਕਰ ਰਹੇ ਆ ਤੇ ਤੁਸੀਂ ਕੀ ਕੰਮ ਕਰ ਰਹੇ ਹੋ।
ਹਾਂਜੀ, ਮੇਰਾ ਨਾਮ ਨਵਦੀਪ ਕੌਰ ਆ, ਮੈਂ ਚਾਰ ਸੌ ਰੈਸਟੋਰੈਂਟ ਦੀ ਇੱਕ ਛੋਟੀ ਜਿਹੀ ਓਨਰ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਸਾਡਾ ਕੈਫੇ ਹੈਗਾ ਪੰਜ ਫੇਸ ਮੋਹਾਲੀ ਵਿੱਚ।
ਠੀਕ ਹੈ ਜੀ,
ਸੋ ਜਿਹਨੂੰ ਜਿਹਨੂੰ ਚਾਰ ਸੌ ਫੂਡ ਮਤਲਬ ਚਾਈਨੀਜ਼ ਫੂਡ ਖਾਣ ਦਾ ਦਿਲ ਕਰਦਾ, ਸੋ ਉੱਥੇ ਚਾਰ ਸੌ ਦੇ ਵਿੱਚ ਆ ਸਕਦਾ ਆ, ਆਪਣਾ ਫੂਡ ਇੰਜੋਏ ਕਰ ਸਕਦੇ ਆ।
ਠੀਕ ਹੈ ਜੀ। ਤੇ ਤੁਸੀਂ ਪਹਿਲਾਂ ਆਪਾਂ ਗੱਲਾਂ ਬਾਤਾਂ ਕਰਦੇ ਸੀਗੇ, ਤੁਸੀਂ ਦੱਸਿਆ ਕਿ ਪਹਿਲਾਂ ਸਟੱਡੀ ਦੇ ਵਿੱਚ ਤੁਸੀਂ ਮੈਡੀਕਲ ਲਾਈਨ ਦੇ ਵਿੱਚ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹ ਸਬੱਬ ਕਿਵੇਂ ਬਣਿਆ, ਮੈਡੀਕਲ ਲਾਈਨ ਦਾ ਸਬੱਬ ਕਿਵੇਂ ਤੇ ਕੈਫੇ ਦਾ ਆਪਸ ਦੇ ਵਿੱਚ ਕੋਈ ਰਿਲੇਸ਼ਨ ਹੀ ਹੈ ਨਹੀਂ?
ਐਕਚੁਅਲ 'ਚ ਮੈਂ ਨਾ ਬਚਪਨ ਤੋਂ ਹੀ ਨਾ ਫੂਡ ਬਣਾਉਣ ਦੀ ਬੜੇ ਸ਼ੌਕੀਨ ਸੀਗੀ ਮੈਂ, ਠੀਕ ਹੈ।
ਹੂੰ ਠੀਕ ਹੈ ਜੀ।
ਮੈਂ ਛੋਟੀ ਜਿਹੀ ਸੀਗੀ, ਅੱਠਵੀਂ ਕਲਾਸ 'ਚ ਸੀਗੀ ਮੈਂ, ਮੇਰੀ ਨਾਨੀ ਆਏ ਹੋਏ ਸੀਗੇ ਘਰੇ।
ਹੂੰ
ਮੈਂ ਨਾ ਆਪਣੀ ਮੰਮੀ ਤੋਂ ਹਰ ਚੀਜ਼ ਸਿੱਖਦੀ ਹਾਂ।
ਠੀਕ ਹੈ ਜੀ।
ਮੈਂ ਆਪਣੇ ਜਿੱਦਾਂ ਕਹਿੰਦੇ ਆ ਨਾ ਪੇਰੈਂਟਸ ਹੁੰਦੇ ਉੱਦਾਂ ਦੇ ਬੱਚੇ ਹੁੰਦੇ ਆ, ਮੈਂ ਆਪਣੀ ਮਾਂ ਤੋਂ ਹਰ ਇੱਕ ਚੀਜ਼ ਸਿੱਖੀ ਆ ਕਿ ਕਿੱਦਾਂ ਬਣਾਉਣਾ ਹੈ, ਕਿੱਦਾਂ ਖਵਾਉਣਾ। ਉਹਨਾਂ ਨੂੰ ਵੀ ਬੜਾ ਸ਼ੌਂਕ ਆ ਸਾਰਿਆਂ ਨੂੰ ਖਵਾਉਣ ਦਾ, ਠੀਕ ਹੈ, ਤੇ ਉੱਦਾਂ ਹੀ ਮੈਨੂੰ ਸ਼ੌਂਕ ਆ, ਠੀਕ ਹੈ।
ਹੂੰ
ਬਚਪਨ ਤੋਂ ਹੀ ਮੈਨੂੰ ਬੜਾ ਸ਼ੌਂਕ ਸੀਗਾ। ਤੇ ਫਿਰ ਮੈਂ ਆਪਣੇ ਅੱਠਵੀਂ ਕਲਾਸ ਦੀ ਗੱਲ ਆ, ਮੇਰੀ ਨਾਨੀ ਆਏ ਹੋਏ ਸੀਗੇ ਘਰੇ, ਤੇ ਮੇਰੇ ਨਾਨੀ ਕਹਿੰਦੇ ਕਿ ਤੈਨੂੰ ਕੁਛ ਬਣਾ ਕੇ ਖਵਾ।
ਠੀਕ ਹੈ ਜੀ।
ਉਸ ਟਾਈਮ ਤੇ ਮੈਨੂੰ ਇੰਨਾ ਕੁਛ ਆਉਂਦਾ ਨਹੀਂ ਸੀਗਾ।
ਹੂੰ
ਘਰੇ ਪਿਆਜ਼ ਤੇ ਆਲੂ ਪਏ ਸੀਗੇ, ਮੈਂ ਚੱਕ ਕੇ ਕੱਟ ਕੇ ਬਣਾ ਤਾ ਪਕੌੜੇ, ਤੇ ਇੰਨੇ ਸਵਾਦ ਪਕੌੜੇ ਬਣੇ ਭਾਜੀ ਉਸ ਟਾਈਮ ਤੇ, ਬਹੁਤ ਸਵਾਦ ਪਕੌੜੇ ਬਣੇ। ਤੇ ਬਸ ਉਦੋਂ ਮੇਰੀ ਨਾਨੀ ਨੇ ਮੈਨੂੰ ਕਿਹਾ, ਤੂੰ ਤਾਂ ਬੜੇ ਘੈਂਟ ਪਕੌੜੇ ਬਣਾ ਲੈਂਦੀ ਆ, ਹਨਾ।
ਠੀਕ ਹੈ ਜੀ।
ਤੇ ਮੈਂ ਕਿਹਾ ਮੈਂ ਵੀ ਪਹਿਲੀ ਵਾਰ ਬਣਾਏ ਆ, ਵੀ ਕੋਈ ਕਮੀ ਪੇਸ਼ੀ ਤਾਂ ਨਹੀਂ ਰਹਿ ਗਈ?
ਹੂੰ
ਕਹਿੰਦੇ ਨਹੀਂ ਨਹੀਂ, ਬਹੁਤ ਸਵਾਦ ਆ। ਫਿਰ ਉਹਨਾਂ ਉਸ ਟਾਈਮ ਦੇ ਵਿੱਚ ਮੇਰੀ ਨਾਨੀ ਨੇ ਮੈਨੂੰ ਬਲੈਸਿੰਗ ਦਿੱਤੀਆਂ ਸੀਗੀਆਂ ਕਿ ਇੱਕ ਦਿਨ ਤੇਰਾ ਰੈਸਟੋਰੈਂਟ ਹੋਊਗਾ।
ਬਹੁਤ ਹੀ ਵਾਹ। ਠੀਕ ਹੈ ਜੀ।
ਕਹਿੰਦੇ ਆ ਨਾ ਬਜ਼ੁਰਗਾਂ ਦੀਆਂ ਜਿਹੜੀਆਂ ਬਲੈਸਿੰਗ ਹੁੰਦੀਆਂ ਤੁਹਾਨੂੰ ਕਿਤੇ ਤੋਂ ਕਿਤੇ ਲੈ ਜਾਂਦੀ ਹੈ, ਹੈ ਨਾ?
ਹਾਂਜੀ, ਠੀਕ ਹੈ।
ਉਹੀ ਫਿਰ ਅੱਜ ਪੋਸੀਬਲ ਹੋਇਆ।
ਤੇ ਜਿਹੜਾ ਮੈਡੀਕਲ ਦੀ ਗੱਲ ਕਰੀਏ ਲਾਈਨ ਦੇ ਵਿੱਚ, ਉਹ ਫਿਰ ਸਟੱਡੀ ਕਿਵੇਂ, ਘਰਦਿਆਂ ਦਾ ਪ੍ਰੈਸ਼ਰ ਸੀ ਜਾਂ ਫਿਰ ਪਹਿਲਾਂ ਉਧਰ ਇੰਟਰਸਟ ਸੀਗਾ ਤੁਹਾਡਾ?
ਨਹੀਂ ਨਹੀਂ, ਘਰਦਿਆਂ ਦਾ ਕੋਈ ਪ੍ਰੈਸ਼ਰ ਨਹੀਂ ਸੀਗਾ। ਬਸ ਇਹ ਆ ਕਿ ਉਸ ਟਾਈਮ ਦੇ ਵਿੱਚ ਨਾ ਬਹੁਤ ਕਰੇਜ਼ ਸੀਗਾ ਨਰਸਿੰਗ ਦਾ ਕਿ ਕੁੜੀਆਂ ਨੂੰ ਨਰਸਿੰਗ ਕਰਵਾ ਦਿਓ, ਫੋਰਨ ਚਲੇ ਜਾਣਗੀਆਂ, ਹੈ ਨਾ, ਉੱਥੇ ਵਧੀਆ ਸੈਲਰੀ ਹੈਗੀ ਆ।
ਠੀਕ ਹੈ। ਹੂੰ। ਕਿਹੜੇ ਸਾਲ ਦੀ ਗੱਲ ਹੈ?
ਦੋ ਹਜ਼ਾਰ ਤੇਰਾਂ।
ਦੋ ਹਜ਼ਾਰ ਤੇਰਾਂ ਦੇ ਵਿੱਚ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਉਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ, ਮਤਲਬ ਕਹਿ ਦਈਏ ਕਿ ਪੀਕ ਤੇ ਸੀਗਾ ਕੈਨੇਡਾ ਦਿਮਾਗ ਵਿੱਚ ਹਰ ਇੱਕ ਬੰਦੇ ਦੇ ਕਿ ਕੁੜੀਆਂ ਨੂੰ ਨਰਸਿੰਗ ਕਰਵਾ ਦਿਓ, ਉੱਥੇ ਭੇਜ ਦਿਓ ਤੇ ਉੱਥੇ ਵਧੀਆ ਸੈਲਰੀ ਹੋ ਜਾਊਗੀ।
ਠੀਕ ਹੈ ਜੀ। ਹੂੰ।
ਸੋ ਉਸੀ ਚਾਅ ਚਾਅ ਦੇ ਵਿੱਚ ਮੈਂ ਨਰਸਿੰਗ ਕਰ ਲਈ, ਠੀਕ ਆ।
ਓਕੇ।
ਪਰ ਮੇਰਾ ਇੰਟਰਸਟ ਇੰਨਾ ਕੁਝ ਖਾਸ ਨਹੀਂ ਸੀਗਾ ਨਰਸਿੰਗ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਪਰ ਕਰ ਲਈ। ਫਿਰ ਚਲੋ ਇਹ ਸੀਗਾ ਕਿ ਫਿਰ ਜਦੋਂ ਸਟੱਡੀ ਕਰਨ ਲੱਗੇ, ਫਿਰ ਵਧੀਆ ਵਧੀਆ ਇੰਟਰਸਟ ਹੋਣਾ ਸਟਾਰਟ ਹੋ ਗਿਆ, ਹੈ ਨਾ, ਕਿ ਕਿੱਦਾਂ ਕੀ ਕੀ ਕਰਨਾ ਆ, ਹੈ ਨਾ, ਪੇਸ਼ੈਂਟਸ ਦੀ ਕਿੱਦਾਂ ਕੇਅਰ ਕਰਨੀ ਆ, ਪੇਸ਼ੈਂਟਸ ਨੂੰ ਕਿੱਦਾਂ ਮਤਲਬ ਪ੍ਰੋਵਾਈਡ ਕਰਨੀ ਆ ਸਾਰੀਆਂ ਸਪੋਰਟ ਵਗੈਰਾ, ਹੈ ਨਾ।
ਹੂੰ।
ਸੋ ਫਿਰ ਨਰਸਿੰਗ ਵੀ ਕੀਤੀ, ਬਹੁਤ ਵਧੀਆ ਤਰੀਕੇ ਨਾਲ ਕੀਤੀ, ਪਾਸ ਆਊਟ ਹੋਏ, ਵਧੀਆ ਨੰਬਰਾਂ ਦੇ ਨਾਲ ਪਾਸ ਆਊਟ ਹੋਏ, ਵਧੀਆ ਲੱਗਿਆ।
ਹੂੰ।
ਨਰਸਿੰਗ ਕੰਪਲੀਟ ਹੋਣ ਤੋਂ ਬਾਅਦ ਫਿਰ ਮੈਂ ਆਪਣਾ ਜੋਬ ਲਈ ਟਰਾਈ ਕੀਤਾ।
ਓਕੇ।
ਹਾਂਜੀ, ਉਸ ਟਾਈਮ ਦੇ ਵਿੱਚ ਵੈਕੈਂਸੀਜ਼, ਗੌਰਮੈਂਟ ਵੈਕੈਂਸੀਜ਼ ਨਹੀਂ ਸੀ ਨਿਕਲਦੀਆਂ ਹੈਗੀਆਂ, ਠੀਕ ਆ, ਪ੍ਰਾਈਵੇਟ ਹੀ ਜੋਬ ਮਿਲਦੀ ਸੀਗੀ, ਹੈ ਨਾ।
ਠੀਕ ਹੈ।
ਤੇ ਦੋ ਹਜ਼ਾਰ ਉੱਨੀ ਦੀ ਗੱਲ ਆ ਕਿ ਮੈਂ ਜਦੋਂ ਫਸਟ ਇੰਟਰਵਿਊ ਲਈ ਗਈ ਸੀਗੀ ਤਾਂ ਮੈਨੂੰ ਅੱਠ ਹਜ਼ਾਰ ਸੈਲਰੀ ਦੇ ਲਈ ਆਫਰ ਆਇਆ ਸੀਗਾ। ਸੋ ਮੈਨੂੰ ਬੜਾ, ਹੈ ਨਾ, ਅਜੀਬ ਜਿਹਾ ਲੱਗਿਆ ਕਿ ਮੈਂ ਸੱਤ ਤੋਂ ਅੱਠ ਲੱਖ ਰੁਪਈਆ ਲਾ ਕੇ ਇਸ ਸਟੱਡੀ ਤੇ ਉੱਤੇ ਹੁਣ ਮੈਨੂੰ ਸੱਤ ਤੋਂ ਅੱਠ ਹਜ਼ਾਰ ਰੁਪਈਆ ਮਿਲ ਰਿਹਾ ਆ, ਤੇ ਬੜਾ ਮਤਲਬ ਔਕਵਰਡ ਜਿਹਾ ਫੀਲ ਹੋਇਆ।
ਹੂੰ। ਠੀਕ ਹੈ। ਹੂੰ। ਠੀਕ ਹੈ ਜੀ।
ਪਰ ਫਿਰ ਵੀ ਮੈਂ ਚਲੋ ਕਰਨਾ ਸਟਾਰਟ ਕਰਤਾ ਕਿ ਚਲੋ ਕੋਈ ਗੱਲ ਨਹੀਂ, ਇੱਕ ਐਕਸਪੀਰੀਅੰਸ ਹੋ ਜਾਊਗਾ, ਅੱਛਾ ਐਕਸਪੀਰੀਅੰਸ ਹੋ ਜਾਊਗਾ ਤਾਂ ਬੰਦੇ ਨੂੰ ਅੱਗੇ ਫਿਰ ਫਿਊਚਰ ਦੇ ਵਿੱਚ ਅੱਛੀ ਜੋਬ ਮਿਲ ਜਾਂਦੀ ਆ। ਸੋ ਮੈਂ ਕਰਦੀ ਰਹੀ ਨਰਸਿੰਗ ਦੀ ਜੋਬ ਆਪਣੀ। ਸੋ ਮੈਂ ਸੈਟਿਸਫਾਈਡ ਨਹੀਂ ਸੀ ਹੋਈ, ਮੇਰੇ ਦਿਮਾਗ ਦੇ ਵਿੱਚ ਆਪਣਾ ਬਿਜ਼ਨਸ ਵੀ ਚੱਲ ਰਿਹਾ ਸੀਗਾ ਨਾਲ ਨਾਲ।
ਇੱਕ ਸਾਈਡ ਬਾਈ ਸਾਈਡ ਇੱਕ ਮਤਲਬ ਚੱਲ ਰਿਹਾ ਸੀ ਵੀ ਕੁਝ ਹੋਰ ਕੀਤਾ ਜਾਵੇ, ਹੈਂ?
ਹਾਂਜੀ, ਹਾਂ, ਕੁਛ ਡਿਫਰੈਂਟ ਕੀਤਾ ਜਾਵੇ, ਹੈ ਨਾ, ਹਟ ਕੇ।
ਓਕੇ।
ਸੋ ਮੈਂ ਫਿਰ ਉਸ ਤੋਂ ਬਾਅਦ ਆਪਣਾ ਸਟੱਡੀ, ਸੌਰੀ, ਜੋਬ ਲੀਵ ਕਰਤੀ। ਜੋਬ ਤੋਂ ਬਾਅਦ ਫਿਰ ਮੈਂ ਫਿਰ ਉਸ ਤੋਂ ਬਾਅਦ ਮੇਰਾ ਵਿਆਹ ਹੋ ਗਿਆ, ਹੈ ਨਾ, ਫਿਰ ਥੋੜ੍ਹਾ ਗੈਪ ਪੈ ਗਿਆ ਸਟੱਡੀ ਦੇ ਵਿੱਚ, ਹੈ ਨਾ, ਅਤੇ ਜੋਬ ਦੇ ਵਿੱਚ।
ਓਕੇ।
ਫਿਰ ਆਪਣੇ ਮੇਰੇ ਹਸਬੈਂਡ ਦਾ ਵੀ ਕਾਫੀ ਕੰਮ ਕਾਰ ਹੈਗੇ ਆ, ਸੋ ਮੈਂ ਉਸ ਦੇ ਵਿੱਚ ਵੀ ਥੋੜ੍ਹਾ ਜਿਹਾ ਮਤਲਬ ਸੀਗਾ ਕਿ ਚਲੋ ਠੀਕ ਹੈ, ਇੱਧਰ ਧਿਆਨ।
ਠੀਕ ਹੈ।
ਪਰ ਤੁਹਾਨੂੰ ਮੈਂ ਕਿਹਾ ਨਾ ਕਿ ਮੇਰੇ ਦਿਮਾਗ 'ਚ ਸੀਗਾ ਕਿ ਮੈਂ ਫੂਡ ਦਾ ਕੁਛ ਨਾ ਕੁਛ ਕਰਨਾ ਆ।
ਹੂੰ। ਠੀਕ ਹੈ।
ਹਾਂਜੀ, ਬਸ ਫਿਰ ਆਪਣਾ ਡਿਸੀਜ਼ਨ ਲਿਆ ਹੁਣ ਕਿ ਆਪਾਂ ਕਰਦੇ ਹਾਂ ਫੂਡ ਕੈਫੇ।
ਕਿਉਂਕਿ ਇੱਕ ਪਾਸੇ ਆਪਾਂ ਦੇਖੀਏ ਡਾਕਟਰੀ ਲਾਈਨ, ਠੀਕ ਹੈ, ਤੇ ਉਦੋਂ ਫਿਰ ਘਰਦਿਆਂ ਨਾਲ ਜਦੋਂ ਤੁਸੀਂ ਫਸਟ ਟਾਈਮ, ਕਿਉਂਕਿ ਤੁਹਾਡੇ ਮਾਈਂਡ ਦੇ ਵਿੱਚ ਤਾਂ ਉਹ ਚੀਜ਼ ਚੱਲਦੀ ਪਈ ਸੀ ਵੀ ਮੈਂ ਇਹ ਚੀਜ਼ ਕਰਨਾ, ਮੈਂ ਆਪਣਾ ਕੈਫੇ ਕਰਨਾ ਹੈ, ਮੈਂ ਉਹਦੇ ਲਈ ਇੱਦਾਂ ਇੱਦਾਂ ਤੁਸੀਂ ਵਿਉਂਤਬੰਦੀ ਬਣਾ ਰਹੇ ਸੀ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਫਿਰ ਜਦੋਂ ਤੁਸੀਂ ਇਹ ਇੱਕ ਫੈਸਲਾ ਲਿਆ, ਉਹ ਚੀਜ਼ ਨੂੰ ਬਾਹਰ ਰੱਖਿਆ ਆਪਣਾ ਪੁਆਇੰਟ ਵੀ ਮੈਂ ਇੱਦਾਂ ਕਰਨਾ ਚਾਹੁੰਦਾ, ਫਿਰ ਵਿਰੋਧ ਨਹੀਂ ਹੋਇਆ ਤੁਹਾਡਾ?
ਹੂੰ ਹੂੰ ਹੂੰ। ਨਾ, ਬਿਲਕੁਲ ਵੀ ਨਹੀਂ। ਮੇਰੇ ਘਰਦਿਆਂ ਨੇ ਮੈਨੂੰ ਬਹੁਤ ਸਪੋਰਟ ਕੀਤਾ, ਮੇਰੇ ਹਸਬੈਂਡ ਮੈਨੂੰ ਬਹੁਤ ਸਪੋਰਟ ਕਰਦੇ ਆ।
ਓਕੇ। ਸਭ ਤੋਂ ਪਹਿਲਾਂ ਕਿਹਦੇ ਨਾਲ ਸ਼ੇਅਰ ਕੀਤਾ ਤੁਸੀਂ?
ਮੈਂ ਆਪਣੇ ਹਸਬੈਂਡ ਨਾਲ ਸ਼ੇਅਰ ਕੀਤਾ ਕਿ ਕਹਿੰਦੇ ਕਰੋ।
ਅੱਛਾ, ਉਹ ਕੀ ਕਹਿੰਦੇ?
ਉਹਨਾਂ ਨੇ ਬੜੇ ਕੌਨਫੀਡੈਂਸਲੀ ਕਿਹਾ ਕਿ ਕਰ ਨਵਦੀਪ, ਤੇਰਾ ਮਨ ਆ, ਤੂੰ ਕਰ, ਤੂੰ ਕਰਦੀ ਕਿਉਂ ਨਹੀਂ ਹੈਗੀ?
ਓਕੇ। ਹੂੰ।
ਜੇ ਤੇਰੇ 'ਚ ਇਹ ਜਜ਼ਬਾ ਹੈਗਾ ਕਰਨ ਦਾ ਆਪਣਾ ਬਿਜ਼ਨਸ, ਤੂੰ ਕਰ ਲੈ। ਬੜਾ ਸਪੋਰਟ ਕਰਦੇ ਆ ਮੈਨੂੰ, ਆਪਣੇ ਕੰਮ ਕਾਰ ਤੋਂ ਫ੍ਰੀ ਹੋ ਕੇ ਸ਼ਾਮ ਨੂੰ ਇੱਥੇ ਆ ਜਾਂਦੇ ਆ, ਉਹ ਮੈਨੂੰ ਬੜੀ ਸਪੋਰਟ ਕਰਦੇ ਆ ਉਰੇ ਵੀ ਆ ਕੇ।
ਠੀਕ। ਠੀਕ ਹੈ।
ਹਾਂਜੀ।
ਬਹੁਤ ਵਧੀਆ ਆ ਉਹ।
ਜਿਵੇਂ ਅੱਜ ਕੱਲ੍ਹ ਦਾ ਮੀਡੀਆ ਦਾ ਯੁੱਗ ਹੈ ਤੇ ਆਪਾਂ ਦੇਖਦੇ ਹਾਂ ਆਨਲਾਈਨ ਰੀਲਸ ਵੱਲ ਜ਼ਿਆਦਾ ਯੂਥ ਆ, ਯੰਗ ਆ, ਉਹ ਜਾ ਰਿਹਾ।
ਹਾਂਜੀ। ਹੂੰ ਬਿਲਕੁਲ ਬਿਲਕੁਲ।
ਕੁੜੀਆਂ ਦੀ ਗੱਲ ਕਰੀਏ, ਕੁੜੀਆਂ ਵੀ ਉਧਰ ਨੂੰ ਜ਼ਿਆਦਾ ਜਾ ਰਹੀਆਂ, ਵੀ ਇੱਕ ਪੈਸੇ ਕਮਾਉਣ ਦਾ ਜ਼ਰੀਆ ਵੀ ਬਣਾਇਆ ਹੋਇਆ, ਅਕਾਊਂਟਸ ਬਣਾ ਕੇ ਉਹਦੇ ਤੇ ਐਡ ਦਾ ਲਾ ਲਈਏ ਜਾਂ ਕੁਝ ਵੀ।
ਹਾਂ, ਬਿਲਕੁਲ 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 ਬਿਲਕੁਲ।
ਤੇ ਤੁਸੀਂ ਇੱਕ ਗਰਾਊਂਡ ਲੈਵਲ ਤੋਂ, ਪਹਿਲਾਂ ਤੁਸੀਂ ਕਿਹਾ ਮੈਂ ਅੱਠ ਹਜ਼ਾਰ ਦੀ ਸੈਲਰੀ ਤੇ ਜੌਬ ਵੀ ਕੀਤੀ, ਠੀਕ ਹੈ, ਤੇ ਗਰਾਊਂਡ ਲੈਵਲ ਤੋਂ ਸਟਰਗਲ ਕਰਕੇ ਅੱਜ ਤੁਸੀਂ ਇੱਕ ਕੈਫੇ ਦੇ ਓਨਰ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ ਜੀ। ਹਾਂਜੀ, ਬਹੁਤ ਵਧੀਆ ਸੱਚੀ। ਆਈ ਕਾਂਟ ਐਕਸਪਲੇਨ, ਬਟ ਅੰਦਰ ਪਤਾ ਹੈ ਨਾ ਕਿ ਦਿਲ ਨੂੰ ਕਿ ਬੜਾ ਸਕੂਨ ਆ, ਆਪਣੇ ਬਿਜ਼ਨਸ ਦਾ ਬਹੁਤ ਵੱਡਾ ਸਕੂਨ ਹੁੰਦਾ ਆ।
ਠੀਕ ਹੈ, ਠੀਕ ਹੈ। ਇੱਕ ਪ੍ਰਾਈਵੇਟ ਸੈਕਟਰ 'ਚ ਜੌਬ ਕਰਨੀ ਤੇ ਇੱਕ ਆਪਣੇ ਕੰਮ ਕਰਨ ਦੇ ਵਿੱਚ ਇਹ 'ਚ ਕੀ ਡਿਫਰੈਂਸ ਮਹਿਸੂਸ ਕੀਤਾ ਤੁਸੀਂ?
ਜ਼ਮੀਨ ਆਸਮਾਨ ਦਾ ਫਰਕ ਹੈ ਭਾਜੀ। ਆਪਣੀ ਨੀਂਦ ਆਪਣੀ ਆਪਣੀ ਨੀਂਦ ਉੱਠਦਾ ਬੰਦਾ, ਆਪਣੀ ਨੀਂਦ ਆਪਣਾ ਆਪਣੀ ਮਰਜ਼ੀ ਨਾਲ ਖਾਂਦਾ ਆ, ਆਪਣੇ ਸ਼ੌਂਕ ਪੂਰੇ ਕਰ ਸਕਦਾ ਬੰਦਾ, ਜੋ ਚਾਹੁੰਦਾ ਹੈ ਬੰਦਾ ਉਹ ਲੈ ਸਕਦਾ।
ਉਹ ਕਿਵੇਂ, ਥੋੜਾ ਡੀਪਲੀ ਦੱਸ। ਹੂੰ
ਮਤਲਬ ਸੈਲਰੀ 'ਤੇ ਸ਼ਾਇਦ ਬੰਦਾ ਉਸ ਲੈਵਲ ਦੇ ਸ਼ੌਂਕ ਨਹੀਂ ਪੂਰੇ ਕਰ ਸਕਦਾ ਜਿਹੜਾ ਆਪਣੇ ਬਿਜ਼ਨਸ ਨਾਲ ਕਰ ਸਕਦਾ ਆ।
ਓਕੇ, ਠੀਕ ਹੈ।
ਹਾਂਜੀ, ਬਿਲਕੁਲ।
ਤੇ ਤੁਹਾਡੀ ਗੱਲ ਕਰੀਏ, ਤੁਸੀਂ ਬਹੁਤ ਮਤਲਬ ਵੀਡੀਓਜ਼ ਦੇ ਵਿੱਚ ਵੀ ਦੇਖਿਆ, ਤੁਹਾਡਾ ਇੰਸਟਾਗ੍ਰਾਮ ਵੀ ਪ੍ਰੋਫਾਈਲ ਚੈੱਕ ਕੀਤੀ ਸੀ, ਬੜੇ ਖੁਸ਼-ਖੁਸ਼ ਰਹਿੰਦੇ ਹੋ।
ਹਾਂਜੀ।
ਇਹਦਾ ਮਤਲਬ ਹੁਣ ਵੀ ਤੁਸੀਂ ਜਦੋਂ ਸ਼ੁਰੂ ਹੋਇਆ ਨਹੀਂ, ਇੱਕ ਨਰਵਸ ਹੁੰਦਾ ਬੰਦਾ ਜਾਂ ਫਿਰ ਇੱਕ ਸਟ੍ਰੈਸ ਹੁੰਦੀ ਆ ਵੀ ਕੰਮ ਨਵਾਂ-ਨਵਾਂ ਸ਼ੁਰੂ ਕਰਿਆ।
<laughs> ਹੂੰ ਹੂੰ ਹਾਂਜੀ।
ਜਦੋਂ ਅਸੀਂ ਆਏ ਉਦੋਂ ਵੀ ਬੜੇ ਖੁਸ਼, ਹੁਣ ਵੀ ਬੜੇ ਖੁਸ਼, ਤੇ ਇਹਦਾ ਕਾਰਨ ਦੱਸ ਸਕਦੇ ਹੋ?
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਇਹਦਾ ਕਾਰਨ gurbani ਆ।
ਅੱਛਾ,
ਹਾਂਜੀ, ਮੈਂ ਬਹੁਤ gurbani ਪੜ੍ਹਦੀ ਹਾਂ। ਮੇਰਾ ਮਤਲਬ ਘਰੇ ਤਾਂ ਚਲੋ ਚੱਲਦੀ ਰਹਿੰਦੀ ਹੈ ਸਾਡੇ gurbani, ਉਰੇ ਵੀ ਇੱਥੇ ਸਵੇਰੇ ਸਵੇਰੇ ਅਸੀਂ gurbani ਲਾਉਂਦੇ, ਮੇਰਾ ਸਾਰਾ ਸਟਾਫ ਵੀ gurbani ਪੜ੍ਹਦੇ ਆ ਸਾਰੇ ਜਣੇ।
ਹੂੰ, ਓਕੇ,
ਹਾਂਜੀ, ਇਕੱਠੇ ਹੋ ਕੇ ਅਸੀਂ ਸਵੇਰੇ gurbani ਪੜ੍ਹੀ ਦੀ ਆ, ਫਿਰ ਉਸ ਤੋਂ ਬਾਅਦ ਅਸੀਂ ਆਪਣਾ ਕੰਮ ਕਾਰ ਸਟਾਰਟ ਕਰਦੇ ਹਾਂ ਉਰੇ।
ਠੀਕ ਆ।
ਹਾਂਜੀ,
ਸਭ ਤੋਂ ਵੱਡਾ ਕਾਰਨ gurbani ਹੈ।
ਬਿਲਕੁਲ ਜੀ,
ਠੀਕ ਹੈ, ਆਪਣੇ ਦਿਨ ਦੀ ਸ਼ੁਰੂਆਤ gurbani ਨਾਲ ਕਰਦੇ ਹੋ।
gurbani ਨਾਲ ਕਰਦੇ।
ਠੀਕ ਹੈ।
ਹਾਂਜੀ।
ਆਪ ਤਾਂ ਤੁਸੀਂ ਉਵੇਂ ਦੇ ਸੀ ਤੇ ਸਟਾਫ ਵੀ ਪੁਸ਼ ਕਰ ਰਹੇ ਹੋ ਉਧਰ ਨੂੰ।
<laughs> ਬਸ ਸਾਡਾ ਮਤਲਬ ਹੁਣ ਇਹ ਵੀ ਚੌਪਈ ਸਾਹਿਬ ਦਾ ਪਾਠ ਕਰਨ ਲੱਗ ਗਏ ਆ ਨਾਲ ਨਾਲ।
ਓਕੇ,
ਹਾਂਜੀ ਸਰ, ਮੈਂ ਉਰੇ ਔਨ ਕਰਦਾ ਨਹੀਂ ਨਾ ਚੌਪਈ ਸਾਹਿਬ ਦਾ ਪਾਠ, ਤੇ ਨਾਲ ਨਾਲ ਪੰਜ ਬਾਣੀਆਂ ਆਪਣੀਆਂ ਚੱਲਦੀਆਂ ਸਵੇਰੇ, ਫਿਰ ਉਸ ਤੋਂ ਬਾਅਦ ਇਹ ਸਾਰਾ ਆਪਣਾ ਕੰਮ ਕਾਰ ਕਰਨਾ ਸਟਾਰਟ ਕਰਦੇ ਆ, ਨਾਲ ਨਾਲ ਕੰਮ ਕਰੀ ਜਾਂਦੇ ਆ ਤੇ ਨਾਲ ਨਾਲ ਪਾਠ ਕਰੀ ਜਾਂਦੇ ਆ।
ਹੂੰ। ਕਿਹੜੀ ਚੀਜ਼ ਤੋਂ ਇਨਸਪਾਇਰ ਜ਼ਿਆਦਾ ਹੁੰਦੇ ਹੋ, ਵੀ ਤੁਹਾਡੀ ਇਨਸਪੀਰੇਸ਼ਨ ਕੌਣ ਹੈ?
ਮੇਰੇ ਇੰਸਪੀਰੇਸ਼ਨ ਮੇਰੇ ਹਸਬੈਂਡ ਆ, ਮੈਨੂੰ ਬਹੁਤ ਇੰਸਪਾਇਰ ਕਰਦੇ ਆ ਉਹ।
ਹਸਬੈਂਡ।
ਉਹ ਇੰਨੇ ਜ਼ਿਆਦਾ ਕੰਮ ਕਾਰ ਕਰਦੇ ਆ, ਮੈਨੂੰ ਲੱਗਦਾ ਮੈਂ ਤਾਂ ਉਸ ਲੈਵਲ 'ਤੇ ਕੰਮ ਵੀ ਨਹੀਂ ਕਰਦੀ ਜਿੰਨਾ ਉਹ ਕਰਦੇ ਆ। ਉਹ ਸਵੇਰੇ ਲਾਈਕ ਛੇ ਵਜੇ ਉੱਠ ਜਾਂਦੇ ਆ ਅਤੇ ਰਾਤ ਨੂੰ ਇੱਕ ਵਜੇ ਸੌਂਦੇ ਆ।
ਓਕੇ, ਹੂੰ, ਓਕੇ,
ਸਾਰਾ ਦਿਨ ਕੰਮਕਾਰ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ। ਮੈਂ ਉਹਨਾਂ ਨੂੰ ਦੇਖ ਕੇ ਬੜੀ ਇੰਸਪਾਇਰ ਹੋਈ ਹਾਂ ਕਿ ਜਦੋਂ ਇਹ ਇੰਨਾ ਕੰਮ ਕਰ ਸਕਦੇ ਆ ਤਾਂ ਮੈਂ ਇੱਕ ਇੱਕ ਛੋਟਾ ਜਿਹਾ ਬਿਜ਼ਨਸ ਕਿਉਂ ਨਹੀਂ ਸਾਂਭ ਸਕਦੀ ਹੈਗੀ, ਫੂਡ ਬਿਜ਼ਨਸ ਕਿਉਂ ਨਹੀਂ ਸਾਂਭ ਸਕਦੀ।
ਹੂੰ,
ਸੋ ਮੈਂ ਉਹਨਾਂ ਤੋਂ ਇੰਸਪਾਇਰ ਹੋ ਕੇ, ਉਹਨਾਂ ਤੋਂ ਹੀ ਮੈਂ ਇੰਸਪਾਇਰ ਹੋਈ ਹਾਂ ਇਸ ਚੀਜ਼ ਨੂੰ ਲੈ ਕੇ।
ਓਕੇ, ਠੀਕ ਠੀਕ ਹੈ।
ਹਾਂਜੀ।
ਜਦੋਂ ਤੁਸੀਂ ਸਟੱਡੀ ਦੀ ਗੱਲ ਕਰੀਏ ਜਾਂ ਫਿਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਤੁਸੀਂ ਵੀ ਮਤਲਬ ਪੰਜਾਬ ਨੂੰ ਬਹੁਤ, ਜਿਵੇਂ ਗੱਲਾਂ ਤੋਂ ਪਤਾ ਲੱਗਦਾ, ਪਿਆਰ ਕਰਨ ਵਾਲੇ ਹੋ।
ਹੂੰ ਜੀ ਬਿਲਕੁਲ ਬਿਲਕੁਲ।
ਜਿਹੜਾ ਅੱਜ ਇੱਕ ਸੋਚ ਚੱਲਦੀ ਆ, ਜਿੱਥੇ ਵੀ ਆਪਾਂ ਰਿਸ਼ਤੇਦਾਰੀ 'ਚ ਚੱਲਦੀ ਏ, ਕਿਤੇ ਯਾਰਾਂ ਦੋਸਤਾਂ 'ਚ ਬਹਿ ਕੇ ਗੱਲ ਕਰੀਏ, ਮੋਸਟਲੀ ਕਹਿੰਦੇ ਆ ਪੰਜਾਬ ਵਿੱਚ ਕੁਝ ਨਹੀਂ, ਤੇ ਪੰਜਾਬ ਵਿੱਚ ਕੁਝ ਨਹੀਂ ਰਿਹਾ, ਪੰਜਾਬ ਵਿੱਚ ਜੇ ਕੋਈ ਕੰਮ ਕਰਦਾ ਉਹ ਸਕਸੈਸ ਨਹੀਂ ਹੋ ਸਕਦਾ।
ਨਹੀਂ, ਇਹ ਤਾਂ ਬਹਾਨੇ ਲਾਉਂਦੇ ਆ ਮੈਨੂੰ ਲੱਗਦਾ। ਮੈਨੂੰ ਲੱਗਦਾ ਇਹ ਬਹਾਨੇ ਆ ਨਾ ਕੰਮ ਕਰਨੇ ਦੇ।
ਬਹਾਨੇ ਆ। ਓਕੇ।
ਹਾਂ, ਕਈ ਲੋਕ ਮੈਂ ਦੇਖੇ ਆ ਕਿ ਇੱਥੇ ਕੰਮ ਹੀ ਨਹੀਂ ਕਰਦੇ, ਬਾਹਰਲੀਆਂ ਕੰਟਰੀਆਂ ਵਿੱਚ ਜਾ ਕੇ ਲੇਬਰ ਵੀ ਕਰਦੇ ਆ, ਹਨਾ।
ਹੂੰ
ਉੱਥੇ ਉਹ ਬੜੇ ਖੁਸ਼ ਆ, ਉਰੇ ਕਿਉਂ ਨਹੀਂ ਖੁਸ਼ ਹੋ ਸਕਦੇ ਤੁਸੀਂ? ਮੈਨੂੰ ਲੱਗਦਾ ਹੈ ਕਿ ਉੱਥੇ ਲੇਬਰ ਕਰਨ ਦੇ ਵਿੱਚ ਵੀ ਉਹ ਕੰਫਰਟੇਬਲ ਫੀਲ ਕਰਦੇ ਆ, ਠੀਕ ਆ।
ਹੂੰ
ਉਰੇ ਕਹਿ ਦਈਏ ਕਿ ਉਰੇ ਕੰਮ ਕਰਨਾ ਉਹ ਬਿਲਕੁਲ ਵੀ ਪਸੰਦ ਨਹੀਂ ਕਰਦੇ ਹੈਗੇ, ਹਨਾ।
ਹੂੰ
ਉਰੇ ਆਪਾਂ ਚਾਹੇ ਆਪਾਂ ਦਸ ਤੋਂ ਪੰਦਰਾਂ ਹਜ਼ਾਰ ਵੀ ਕਮਾਉਂਦੇ ਆ ਨਾ ਆਪਣੀ ਕੰਟਰੀ ਦੇ ਵਿੱਚ ਰਹਿ ਕੇ, ਮੈਨੂੰ ਲੱਗਦਾ ਬਹੁਤ ਵੱਡਾ ਬਹੁਤ ਵੱਡਾ ਅਮਾਊਂਟ ਹੁੰਦਾ ਆ, ਹਨਾ। ਬੰਦੇ ਨੂੰ ਯੂਜ਼ ਕਰਨਾ ਆਉਣਾ ਚਾਹੀਦਾ, ਆਪਣੇ ਸ਼ੌਂਕ ਵੀ ਉਸ ਲੈਵਲ ਦੇ ਨਾਲ ਬਣਾਓ ਕਿ ਤੁਹਾਨੂੰ ਨਾ ਕੋਈ ਦਿੱਕਤ ਆਵੇ। ਤੁਸੀਂ ਦਸ ਤੋਂ ਪੰਦਰਾਂ ਲੱਖ ਰੁਪਈਆ ਲਾ ਕੇ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਜਾ ਕੇ ਇੱਕ ਪੜ੍ਹਨ ਵਾਸਤੇ ਜਾ ਰਹੇ ਹੋ, ਹਨਾ। ਉੱਥੇ ਕੋਈ ਤੁਹਾਡਾ ਪਤਾ ਨਹੀਂ ਹੈਗਾ ਵੀ ਫਿਊਚਰ ਕਿੱਦਾਂ ਦਾ ਹੋਵੇ, ਹਨਾ।
ਹੂੰ
ਜਿੱਦਾਂ ਦਾ ਹੁਣ ਟਾਈਮ ਆਇਆ ਹੋਇਆ ਉੱਥੇ ਤਾਂ ਹੁਣ ਤਾਂ ਬੜਾ ਮੁਸ਼ਕਲ ਹੋਇਆ ਪਿਆ ਹੈ, ਹਨਾ।
ਹੂੰ ਹੂੰ
ਬੱਚੇ ਪੜ੍ਹਨ ਚਲੇ ਜਾਂਦੇ ਆ, ਪੇਰੈਂਟਸ ਤੋਂ ਦੂਰ ਹੋ ਜਾਂਦੇ ਆ, ਬੱਚਿਆਂ ਦਾ ਪਿਆਰ ਵੀ ਘੱਟ ਰਿਹਾ ਆਪਣੇ ਪੇਰੈਂਟਸ ਦੇ ਨਾਲ, ਹਨਾ। ਜੇ ਤੁਸੀਂ ਆਪਣੀ ਕੰਟਰੀ 'ਚ ਰਹੋਗੇ ਤਾਂ ਆਪਣੇ ਤੁਸੀਂ ਆਪਣੇ ਪੇਰੈਂਟਸ ਦੇ ਨਾਲ ਅਟੈਚ ਰਹੋਗੇ, ਹਨਾ।
ਬਿਲਕੁਲ। ਹੂੰ
ਬੜਾ ਮਤਲਬ ਮੈਨੂੰ ਇਹ ਚੀਜ਼ਾਂ ਸੋਚ ਸੋਚ ਕੇ ਬੜਾ ਹੁਣ ਅੱਜ ਕੱਲ੍ਹ ਬੜਾ ਡਰ ਜਿਹਾ ਵੀ ਫੀਲ ਹੁੰਦਾ ਕਿ ਆਪਣੀ ਕੰਟਰੀ ਇੰਨੀ ਸੋਹਣੀ ਕੰਟਰੀ ਆ ਕਿ ਲੋਕੀ ਲੀਵ ਕਰੀ ਜਾ ਰਹੇ ਇਸ ਕੰਟਰੀ ਨੂੰ, ਹਨਾ।
ਕਦੇ ਹੂੰ ਹੂੰ
ਬੜਾ ਫੀਲ ਹੁੰਦਾ ਇਹ ਚੀਜ਼ਾਂ।
ਇਹ ਸੋਚ ਹੁਣ ਬਣੀ ਆ ਜਾਂ ਫਿਰ ਪਹਿਲਾਂ ਵੀ ਇਹੀ ਸੋਚ ਨਾਲ?
ਨਹੀਂ, ਮੈਂ ਸ਼ੁਰੂ ਤੋਂ ਨਹੀਂ ਭਾਜੀ, ਮੈਂ ਸ਼ੁਰੂ ਤੋਂ ਆਪਣੇ ਆਪਣੀ ਕੰਟਰੀ ਨੂੰ, ਆਪਣੇ ਪੰਜਾਬ ਨੂੰ ਨਾ, ਹਰ ਬੰਦਾ ਆਪਣੀ ਹੈ ਨਾ ਸਟੇਟ ਨੂੰ ਪਿਆਰ ਕਰਦਾ ਆ।
ਹੂੰ ਹੂੰ
ਜਿੱਦਾਂ ਮੈਂ ਆਪਣੇ ਪੰਜਾਬ ਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਆਪਣੇ ਪੰਜਾਬ ਨੂੰ ਇੱਕ ਰਿਪਰੈਜ਼ੈਂਟ ਕਰਦੀ ਹਾਂ ਕਿ ਜੋ ਮੈਨੂੰ ਵਧੀਆ ਲੱਗਦਾ ਮੈਂ ਆਪਣੇ ਪੰਜਾਬ ਦੇ ਲਈ ਸ਼ੇਅਰ ਕਰਦੀ ਹਾਂ, ਹੈ ਨਾ।
ਓਕੇ,
ਮੈਂ ਮਤਲਬ ਮੈਂ ਪੰਜਾਬੀਅਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ।
ਠੀਕ ਹੈ। ਜਿਹੜੇ ਕਹਿੰਦੇ ਆ ਇੱਥੇ ਕੁਝ ਨਹੀਂ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਗਲਤ ਗੱਲ ਆ। ਇਹ ਕੰਮ ਨਾ ਕਰਨ ਦੇ ਮਤਲਬ ਬਹਾਨੇ ਆ ਕਿ ਇੱਥੇ ਕੁਛ ਨਹੀਂ ਹੈਗਾ ਤੇ ਬਹੁਤ ਕੁਛ ਹੈਗਾ ਆ।
ਗਲਤ ਗੱਲ ਆ।
ਤੁਸੀਂ ਆਪਣੀ ਕੰਟਰੀ ਦੇ ਵਿੱਚ ਚਾਰ ਤੋਂ ਪੰਜ ਲੱਖ ਰੁਪਈਆ ਲਾ ਕੇ ਇੱਕ ਵਧੀਆ ਬਿਜ਼ਨਸ ਸੈੱਟ ਕਰ ਸਕਦੇ ਹੋ। ਜਿਹੜੇ ਬੰਦੇ ਨੇ ਕਰਨਾ ਹੈ ਨਾ, ਉਹ ਕੁਛ ਵੀ ਕਰ ਸਕਦਾ ਆ।
ਹੂੰ
ਜਨੂੰਨ ਹੋਣਾ ਚਾਹੀਦਾ, ਜਜ਼ਬਾ ਹੋਣਾ ਚਾਹੀਦਾ ਕਰਨੇ ਦਾ। ਕਈ ਲੋਕ ਨਹੀਂ ਕਰਦੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਦੋਂ ਵਿਹਲਾ ਟਾਈਮ ਹੁੰਦਾ, ਕੰਮ ਤੋਂ ਫ੍ਰੀ ਹੁੰਦੇ ਹੋ, ਉਦੋਂ ਕੀ ਕਰਦੇ ਹੋ?
ਹੂੰ ਹਾਂਜੀ, ਉਦੋਂ ਮੈਂ ਬੁੱਕਸ ਰੀਡ ਕਰਦੀ ਹਾਂ।
ਬੁੱਕਸ ਰੀਡ ਕਰਦੇ ਹੋ?
ਹਾਂਜੀ।
ਓਕੇ। ਕਿਹੜੀ ਜ਼ਿਆਦਾ ਫੇਵਰੇਟ ਬੁੱਕ ਆ ਤੁਹਾਡੀ ਜਿਹੜੀ ਜ਼ਿਆਦਾ?
ਮੇਰੀ ਮਹਾਰਾਣੀ ਜਿੰਦਾ, ਜੀਵਨ ਹੈ ਜਾਗਣ ਦੀ ਕਲਾ, ਠੀਕ ਆ।
ਓਕੇ। ਹੂੰ
ਓਸ਼ੋ ਦੀਆਂ ਬੁੱਕਸ ਮੈਨੂੰ ਬਹੁਤ ਵਧੀਆ ਲੱਗਦੀਆਂ।
ਠੀਕ ਆ,
ਹਾਂਜੀ, ਬਹੁਤ ਸਾਰੀਆਂ ਬੁੱਕਸ ਹੈਗੀਆਂ ਜਿਹੜੀ ਮੈਂ ਪੜ੍ਹਦੀ ਰਹਿੰਦੀ ਹਾਂ।
ਠੀਕ ਆ।
ਇਹ ਹੌਬੀ ਮੈਨੂੰ ਮੇਰੇ ਮਤਲਬ ਜਿਹੜੀ ਆਈ ਹੈ ਮੇਰੇ 'ਚ, ਇਹ ਮੇਰੇ ਹਸਬੈਂਡ ਨੇ ਦਿੱਤੀ ਹੈ ਮੇਰੇ ਨੇ। <laughs> ਉਹ ਬਹੁਤ ਰੀਡ ਕਰਦੇ ਆ ਬੁੱਕਸ, ਉਹ ਰਾਈਟਰ ਵੀ ਨੇ।
ਓਕੇ। ਅੱਛਾ,
ਹਾਂਜੀ ਹਾਂਜੀ, ਤੇ ਬਸ ਉਹਨਾਂ ਤੋਂ ਮੈਂ ਹੀ ਲੈ ਲਿਆ।
ਠੀਕ ਹੈ। ਸਾਨੂੰ ਇੱਕ ਰਿਕਮੈਂਡ ਕਰਨੀ ਹੋਵੇ ਬੁੱਕ ਵੀ ਸਾਨੂੰ ਕਿਹੜੀ ਬੁੱਕ ਪੜ੍ਹਨੀ ਚਾਹੀਦੀ ਆ, ਸਾਰਿਆਂ ਨੂੰ ਤੁਸੀਂ ਦੱਸਣਾ ਹੋਵੇ ਵੀ ਤੁਸੀਂ ਇਹ ਬੁੱਕ।
ਸੰਗਤ ਦਾ ਅਸਰ ਵਧੀਆ ਹੋ ਗਿਆ। ਮਹਾਰਾਣੀ ਜਿੰਦਾ, ਜੀਵਨ ਹੈ ਜਾਗਣ ਦੀ ਕਲਾ, ਹਾਂ, ਉਹ ਜ਼ਰੂਰ ਪੜ੍ਹਨੀ ਚਾਹੀਦੀ ਹੈ।
ਜਾਗਣ ਦੀ ਕਲਾ। ਆਪਾਂ ਪਹਿਲਾਂ ਡਿਸਕਸ਼ਨ ਕਰਦੇ ਸੀ ਜਾਂ ਤੁਹਾਡੀ ਪ੍ਰੋਫਾਈਲ ਦੀ ਗੱਲ ਕਰੀਏ, ਮਤਲਬ ਪਹਿਲਾਂ ਆਪਾਂ ਡਿਸਕਸ ਕਰਦੇ ਸੀ ਪੰਜਾਬ ਬਾਰੇ, ਪੰਜਾਬੀਅਤ ਬਾਰੇ।
ਹੂੰ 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 ਹੂੰ
ਕਲਚਰ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
punjabi ਕਲਚਰ ਤਾਂ ਮੈਂ ਬਹੁਤ ਪਿਆਰ ਕਰਦੀ ਹਾਂ ਬਚਪਨ ਤੋਂ ਹੀ।
ਓਕੇ,
ਮਤਲਬ ਮੈਨੂੰ ਮੈਂ ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਜਦੋਂ ਵੀ ਫੰਕਸ਼ਨ ਹੁੰਦੇ ਹੁੰਦੇ ਸੀਗੇ, ਮੈਂ ਪੰਜਾਬ ਦੇ ਰਿਗਾਰਡਿੰਗ ਹੀ ਮਤਲਬ ਫੰਕਸ਼ਨਸ ਦੇ ਵਿੱਚ ਪਾਰਟੀਸਪੇਟ ਕਰਦੀ ਹੁੰਦੀ ਸੀਗੀ। ਗਿੱਧੇ ਦੇ ਵਿੱਚ ਬਹੁਤ ਜ਼ਿਆਦਾ ਪਾਰਟੀਸਪੇਟ ਕਰਦੀ ਹੁੰਦੀ ਸੀਗੀ ਮੈਂ। ਮੈਨੂੰ ਸ਼ੁਰੂ ਤੋਂ ਗਿੱਧੇ ਦਾ ਬੜਾ ਸ਼ੌਂਕ ਸੀਗਾ ਅਤੇ ਮੈਂ ਉਹਦੇ ਵਿੱਚ ਪਾਰਟੀਸਪੇਟ ਕਰਨਾ। ਫਿਰ ਉਸ ਤੋਂ ਬਾਅਦ ਕਾਲਜ ਵਿੱਚ ਚਲੇ ਗਏ, ਕਾਲਜ ਦੇ ਵਿੱਚ ਅੱਗੇ ਯੂਨੀਵਰਸਿਟੀ ਤੱਕ ਗਏ ਹੋਏ ਹਾਂ ਆਪਾਂ। ਬਹੁਤ ਵਧੀਆ।
ਠੀਕ ਹੈ, ਠੀਕ ਹੈ। ਕਲਚਰ ਦੇ ਵਿੱਚੋਂ ਸਭ ਤੋਂ ਵਧੀਆ ਮਤਲਬ ਕੀ ਲੱਗਦਾ ਤੁਹਾਨੂੰ, ਕੀ ਕਰਨਾ ਪਸੰਦ ਆ? ਜਾਂ ਕਿਉਂਕਿ ਆਪਸ਼ਨਸ ਬਹੁਤ ਨੇ, ਪੰਜਾਬ ਦੀ ਗੱਲ ਕਰੀਏ, ਓਲਡ ਪੰਜਾਬ ਵੀ ਹੈ ਆਪਣੇ ਬਾਰਡਰ ਏਰੀਆ 'ਚ, ਤੁਸੀਂ ਮਤਲਬ ਤੁਹਾਨੂੰ ਕੀ ਪਸੰਦ, ਪੁਰਾਣਾ ਪੰਜਾਬ ਪਸੰਦ ਕਰਦੇ ਹੋ ਜਾਂ ਫਿਰ
ਹਾਂਜੀ ਹਾਂਜੀ। ਨਹੀਂ, ਪੁਰਾਣਾ ਪੰਜਾਬ।
ਪੁਰਾਣਾ ਪੰਜਾਬ?
ਬਿਲਕੁਲ।
ਓਕੇ,
ਹੁਣ ਤਾਂ ਪੰਜਾਬ 'ਚ ਉਹ ਚੀਜ਼ ਮਤਲਬ ਖਤਮ ਹੁੰਦੀ ਜਾ ਰਹੀ ਹੈ।
ਅੱਛਾ,
ਲੋਕੀ ਵੈਸਟਰਨ ਵੱਲ ਜ਼ਿਆਦਾ ਹੋ ਗਏ ਆ, ਵੈਸਟਰਨ ਕਲਚਰ ਨੂੰ ਅਡੈਪਟ ਕਰ ਲਿਆ ਉਹਨਾਂ ਨੇ।
ਠੀਕ ਹੈ, ਓਕੇ,
ਠੀਕ ਆ। ਪੁਰਾਣਾ ਪੰਜਾਬ ਸੀਗਾ ਜਿਹੜਾ ਇਕੱਠੇ ਰਹਿਣਾ, ਘਰਾਂ ਦੇ ਵਿੱਚ ਸਾਰੀ ਜੁਆਇੰਟ ਫੈਮਲੀਆਂ ਹੁੰਦੀਆਂ ਸੀਗੀਆਂ, ਕਿੰਨਾ ਮਜ਼ਾ ਆਉਂਦਾ ਸੀਗਾ।
ਹੂੰ,
ਮੈਂ ਵੀ ਜੁਆਇੰਟ ਫੈਮਿਲੀ 'ਚ ਰਹੀ ਹਾਂ, ਮੈਨੂੰ ਪਤਾ ਆ ਕਿ ਜੁਆਇੰਟ ਫੈਮਿਲੀ 'ਚ ਜਿਹੜਾ ਰਹਿ ਕੇ ਬੰਦਾ, ਜੋ ਪਰਵਰਿਸ਼ ਜੁਆਇੰਟ ਫੈਮਿਲੀ ਦੇ ਵਿੱਚ ਹੁੰਦੀ ਹੈ ਨਾ, ਸ਼ਾਇਦ ਨਿਊਕਲੀਅਰ ਫੈਮਿਲੀ ਦੇ ਵਿੱਚ ਉਹ ਨਹੀਂ ਹੈਗੀ।
ਓਕੇ। ਉਹਦਾ ਰੀਜ਼ਨ ਕੀ ਸਮਝਦੇ ਹੋ ਵੀ ਮਤਲਬ ਇੱਕਦਮ ਦਸ ਵੀਹ ਸਾਲਾਂ ਦੇ ਵਿੱਚ ਇਹ ਜਿਹੜੀ ਇੰਨੀ ਚੇਂਜ ਆਈ ਆ, ਆਪਸ ਵਿੱਚ ਜਿਵੇਂ ਇਤਫਾਕ, ਪਿਆਰ ਘਟਿਆ, ਉਹਦਾ ਕਾਰਨ ਤੁਹਾਨੂੰ ਕੀ ਲੱਗਦਾ?
ਪਿਆਰ ਘੱਟ ਗਿਆ। ਹੂੰ, ਪਿਆਰ ਘੱਟ ਗਿਆ। ਮੈਨੂੰ ਇਹਦਾ ਕਾਰਨ ਇਹ ਲੱਗਦਾ ਕਿ ਇੱਕ ਦੂਜੇ ਨੂੰ ਦੇਖ ਕੇ ਸ਼ਾਇਦ ਖੁਸ਼ ਨਹੀਂ ਹੈਗੇ ਲੋਕੀ, ਹੈ ਨਾ। ਇੱਕ ਦੂਜੇ ਨੂੰ ਦੇਖ ਕੇ ਖੁਸ਼ ਆ ਵੀ ਉਹ ਦੂਜਾ ਖੁਸ਼ ਆ, ਇੱਕ ਦੂਜੇ ਨੂੰ ਕਹੀ ਜਾਣਾ ਕਿ ਤੂੰ ਇਹ ਕੰਮ ਨਹੀਂ ਕਰਦਾ, ਉਹ ਦੇਖ ਲਓ ਉਹ ਕੰਮ ਕਰਦੇ, ਫਿਰ ਉਹ ਬੰਦਾ ਚਿੜਚਿੜਾਪਨ ਕਰਦਾ ਫਿਰ ਕਿ ਨਹੀਂ, ਇਹਨਾਂ ਨੂੰ ਤਾਂ ਅਲੱਗ ਹੀ ਹੋ ਜਾਓ ਬੰਦਾ, ਹੈ ਨਾ।
ਹੂੰ ਹੂੰ ਹੂੰ
ਜਾਂ ਫਿਰ ਕਹਿ ਦਈਏ ਕਿ ਵੈਸੇ ਗੱਲ ਕਹਿਣੀ ਤਾਂ ਨਹੀਂ ਚਾਹੀਦੀ ਹੈਗੀ, ਅੱਜ ਕੱਲ੍ਹ ਲੇਡੀਜ਼ ਦੇ ਵਿੱਚ ਜ਼ਿਆਦਾ ਜੈਲਸ ਇੱਕ ਦੂਜੇ ਨੂੰ ਦੇਖ ਕੇ, ਉਹ ਕਹਿੰਦਾ ਹਾਂ ਜੈਲਸ ਫੈਕਟਰ ਹੈ ਸ਼ਾਇਦ ਇਹ ਚੀਜ਼ ਮੈਨੂੰ ਲੱਗਦਾ ਜਿਹੜੀ ਇੱਕ ਦੂਜੇ ਤੋਂ ਦੂਰ ਕਰ ਰਹੀ ਹੈ।
ਹੂੰ ਜੈਲਸ ਫੈਕਟਰ, ਓਕੇ।
ਪਰ ਇਹਦਾ ਇਹ ਵੀ ਹੈ ਕਿ ਕੋਈ ਕਿਸੇ ਨੂੰ ਮੈਨੂੰ ਲੱਗਦਾ ਇਹ ਕਈ ਲੇਡੀਜ਼ ਦੇ ਦਿਮਾਗ ਵਿੱਚ ਹੁੰਦਾ ਆ ਕਿ ਉਹ ਬੰਦਾ ਤੁਹਾਨੂੰ ਦੇਖ ਕੇ ਅੱਛਾ ਫੀਲ ਨਹੀਂ ਕਰ ਰਿਹਾ ਹੈਗਾ, ਬਟ ਇੱਦਾਂ ਦਾ ਕੁਛ ਨਹੀਂ ਹੁੰਦਾ ਹੈਗਾ, ਸੋਚ ਹੁੰਦੀ ਆ ਆਪਣੀ ਆਪਣੀ।
ਹੂੰ ਹੂੰ
ਇਹ ਮੈਨੂੰ ਲੱਗਦਾ ਇਹ ਫੈਕਟਰ ਹੀ ਆ, ਜਾਂ ਫਿਰ ਇਹ ਕਹਿ ਦਈਏ ਕਿ ਪੇਰੈਂਟਸ ਦਾ ਵੀ ਕਿਤੇ ਨਾ ਕਿਤੇ ਹੈ ਨਾ ਹੱਥ ਹੈਗਾ ਕਿ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣ, ਅੱਛਾ ਬਾਊਂਡ ਰੱਖਣ ਵਿੱਚ ਬੱਚਿਆਂ ਦੇ, ਫਿਰ ਇਹ ਚੀਜ਼ਾਂ ਸ਼ਾਇਦ ਨਾ ਵੀ ਆਉਣ।
ਹੂੰ ਹੂੰ
ਮੈਨੂੰ ਇਹ ਲੱਗਦਾ ਇਹ ਦੋ ਤਿੰਨ ਰੀਜ਼ਨ ਹੈਗੇ ਆ ਜਿਨ੍ਹਾਂ ਕਰਕੇ ਅੱਜ ਕੱਲ੍ਹ ਨਿਊਕਲੀਅਸ ਫੈਮਲੀਜ਼ ਹੋ ਰਹੀਆਂ ਆ, ਪਿਆਰ ਘੱਟ ਰਿਹਾ ਆ। ਪਰ ਇਹ ਬਹੁਤ ਗਲਤ ਆ ਫਿਊਚਰ ਦੇ ਵਿੱਚ।
ਹੂੰ
ਫਿਊਚਰ ਦੇ ਵਿੱਚ ਸਭ ਨੇ ਇਕੱਲੇ ਇਕੱਲੇ ਰਹਿ ਜਾਣਾ, ਰਿਸ਼ਤੇਦਾਰ ਵੀ ਨਹੀਂ ਰਹਿਣੇ ਹੈਗੇ, ਹੈ ਨਾ, ਭੈਣ ਭਾਈ ਨਹੀਂ ਰਹਿਣੇ ਹੈਗੇ।
ਹੂੰ
ਇਹ ਬਹੁਤ ਫਿਊਚਰ ਮੈਨੂੰ ਲੱਗਦਾ ਬਹੁਤ ਖਤਰਨਾਕ ਆਉਣ ਵਾਲਾ ਅੱਗੇ।
ਓਕੇ।
ਸਕੇ ਭੈਣ ਭਾਈਆਂ 'ਚ ਪਿਆਰ ਨਹੀਂ ਰਿਹਾ ਅੱਜ ਦੇ ਟਾਈਮ ਦੇ ਵਿੱਚ।
ਹਾਂ, ਉਹੀ ਨਾਰਮਲ ਹੋਇਆ ਹੋਇਆ ਅੱਜ ਕੱਲ੍ਹ ਜੈਲਸ ਤੇ ਨਫ਼ਰਤ, ਉਹਦਾ ਸ਼ਾਇਦ ਕਿਤੇ ਨਾ ਕਿਤੇ ਮੋਬਾਈਲ ਵੀ ਮੈਨੂੰ ਲੱਗਦਾ ਮੀਡੀਆ ਥੋੜਾ ਜਿਹਾ ਜ਼ਿਆਦਾ ਆਪਾਂ ਨੂੰ।
ਬਿਲਕੁਲ ਬਿਲਕੁਲ। ਹੂੰ। ਹਾਂ, ਬਿਲਕੁਲ ਬਿਲਕੁਲ। ਹਾਂ, ਬੱਚੇ ਜ਼ਿਆਦਾ ਬਿਜ਼ੀ ਹੋ ਗਏ ਅੱਜ ਕੱਲ੍ਹ ਦੇ, ਦੇਖ ਲਓ ਤੁਸੀਂ, ਹੈ ਨਾ, ਅੱਠ ਨੌ ਸਾਲ ਦਾ ਬੱਚੇ ਕੋਲ ਫੋਨ ਆ ਗਿਆ ਆ, ਠੀਕ ਆ, ਉਹ ਫੋਨ ਰੱਖਦੇ ਆ, ਠੀਕ ਆ, ਸਾਰਾ ਦਿਨ ਸੋਸ਼ਲ ਮੀਡੀਆ 'ਤੇ ਲੱਗੇ ਰਹਿੰਦੇ ਆ, ਠੀਕ ਆ, ਬਲੌਗਸ ਦੇਖਦੇ ਰਹਿੰਦੇ ਆ ਬੱਚੇ।
ਹੂੰ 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 ਹੂੰ
ਅੱਗੇ ਆਪਾਂ ਜਦੋਂ ਮੈਂ ਬਚਪਨ ਦੇ ਵਿੱਚ ਗੇਮਸ ਖੇਡਦੇ ਹੁੰਦੇ ਸੀਗੇ, ਹੈ ਨਾ, ਮਾਰੀਓ ਗੇਮ ਹੁੰਦੀ ਹੁੰਦੀ ਸੀ, ਆਪਾਂ ਉਹ ਖੇਡਦੇ ਹੁੰਦੇ ਸੀਗੇ, ਹੈ ਨਾ, ਉਦੋਂ ਬਸ ਗੇਮਸ ਦਾ ਜ਼ਿਆਦਾ ਹੁੰਦਾ ਸੀਗਾ।
ਹਾਂਜੀ,
ਅੱਜ ਕੱਲ੍ਹ ਬੱਚਿਆਂ ਨੂੰ ਬਲੌਗਸ ਦੇਖਣ ਦਾ ਬਹੁਤ ਜ਼ਿਆਦਾ ਹੋਇਆ ਪਿਆ, ਠੀਕ ਆ, ਉਹ ਫਲਾਣੇ ਨੇ ਫਲਾਣਾ ਟਰੈਕਟਰ ਲੈ ਲਿਆ, ਫੋਰਡ ਲੈ ਲਿਆ ਉਹਨੇ, ਹੈ ਨਾ, ਇੱਦਾਂ ਦੇ ਬੱਚੇ ਨੂੰ ਦਿਮਾਗ ਦੇ ਵਿੱਚ ਇਹ ਚੀਜ਼ਾਂ ਆਈਆਂ ਨੇ।
ਹੂੰ
ਫਿਰ ਆਪਣੇ ਬੱਚੇ ਜਿਹੜੇ ਹੈਗੇ ਡਿਮਾਂਡ ਕਰਦੇ ਆ ਆਪਣੇ ਪੇਰੈਂਟਸ ਤੋਂ ਕਿ ਸਾਨੂੰ ਵੀ ਲੈ ਕੇ ਦਿਓ, ਉਹਨੇ ਲੈ ਲਿਆ ਸਾਨੂੰ ਵੀ ਲੈ ਕੇ ਦਿਓ।
ਹੂੰ
ਇਹ ਚੀਜ਼ਾਂ ਮੈਨੂੰ ਲੱਗਦਾ ਨਾ ਇਹ ਸੋਸ਼ਲ ਮੀਡੀਆ ਬੜਾ ਖਤਰਨਾਕ ਆ।
ਠੀਕ ਹੈ।
ਹੂੰ।
ਅੱਛਾ ਨਵਦੀਪ, ਜੇ ਆਪਾਂ ਗੱਲ ਕਰੀਏ ਵੀ ਤੁਹਾਨੂੰ ਮੈਂ ਆਪਸ਼ਨ ਦਵਾਂ ਵੀ ਤੁਹਾਡੇ ਕੋਲ ਕੋਈ ਮਤਲਬ ਸ਼ਕਤੀਆਂ ਹੋਣ, ਦੋ ਤਿੰਨ ਆਪਸ਼ਨਾਂ ਹੋਣ ਵੀ ਤੁਸੀਂ ਪੰਜਾਬ ਵਿੱਚ ਇਹ ਬਦਲਾਅ ਲਿਆ ਸਕਦੇ ਹੋ, ਇਹ ਚੀਜ਼ ਐਡ ਕਰ ਸਕਦੇ ਹੋ, ਇਹ ਚੀਜ਼ ਹਟਾ ਸਕਦੇ ਹੋ, ਕੀ ਐਡ ਕਰੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਚਾਹੂੰਗੀ ਕਿ ਜਿਹੜਾ ਯੂਥ ਬਾਹਰ ਚਲਾ ਗਿਆ ਆ, ਉਹਨਾਂ ਨੂੰ ਸਾਰਿਆਂ ਨੂੰ ਵਾਪਸ ਲੈ ਕੇ ਆਉਂਗੀ <laughs> ਕਿ ਆਪਣੀ ਕੰਟਰੀ ਵਿੱਚ ਆਓ, ਆਪਣੀਆਂ ਜ਼ਮੀਨਾਂ ਸੰਭਾਲੋ, ਠੀਕ ਆ।
ਸਾਰਿਆਂ ਨੂੰ? ਓਕੇ। ਹੂੰ
ਜਿਨ੍ਹਾਂ ਉੱਤੇ ਇੰਨੇ ਇੰਨੇ ਵੱਡੇ ਵੱਡੇ ਬਿਲਡਿੰਗਸ ਬਣ ਰਹੀਆਂ, ਆਉਣ ਵਾਲੇ ਟਾਈਮ ਦੇ ਵਿੱਚ ਜ਼ਮੀਨਾਂ ਖਤਮ ਹੋ ਰਹੀਆਂ ਆ, ਠੀਕ ਹੈ।
ਹੂੰ
ਤੇ ਉਹ ਸੰਭੋ, ਉਹਨਾਂ 'ਤੇ ਖੇਤੀ ਕਰੋ, ਆਪਣੇ ਪੰਜਾਬ ਨੂੰ ਫਿਰ ਤੋਂ ਹਰਿਆ ਭਰਿਆ ਬਣਾਓ।
ਓਕੇ।
ਹਾਂ, ਜਿੱਦਾਂ ਪਹਿਲਾਂ ਪੰਜਾਬ ਹੁੰਦਾ ਸੀਗਾ ਓਲਡ, ਉੱਦਾਂ ਦਾ ਲੈ ਕੇ ਆਓ ਵਾਪਸ।
ਓਕੇ, ਠੀਕ ਹੈ।
ਤੇ ਇੱਕ ਮੈਂ ਜਿਹੜੇ ਆਪਣੇ ਜਿਹੜੇ ਬਜ਼ੁਰਗ ਨੇ ਉਹ ਵੀ ਬਾਹਰ ਹੀ ਬੈਠੇ ਆ, ਉਹਨਾਂ ਨੂੰ ਵੀ ਆਉਣਾ ਚਾਹੀਦਾ ਆ, ਹੈ ਨਾ, ਕਿ ਇੱਥੇ ਆ ਕੇ ਇਕੱਠੇ ਬੈਠ ਕੇ ਉਹ ਪੁਰਾਣੇ ਟਾਈਮ ਜਿੱਦਾਂ ਅਸੀਂ ਚੁੱਲ੍ਹਿਆਂ 'ਤੇ ਬੈਠ ਕੇ ਆਲੇ ਦੁਆਲੇ ਇੱਕ ਜਣਾ ਰੋਟੀ ਬਣਾਉਂਦਾ ਸੀਗਾ, ਦਵਾ ਦਵ ਮੰਮੀ ਮੈਨੂੰ ਦੇ ਰੋਟੀ, ਇਹ ਦੇ।
ਹੂੰ ਹੂੰ
ਤਾਂ ਸਾਰੇ ਇਕੱਠੇ ਬੈਠ ਕੇ ਚੁੱਲ੍ਹੇ 'ਤੇ ਰੋਟੀ ਖਾਂਦੇ ਹੁੰਦੇ ਸੀਗੇ। ਮੈਂ ਉਹ ਚੀਜ਼ ਫਿਰ ਤੋਂ ਫੀਲ ਕਰਨਾ ਚਾਹੁੰਦੀ ਹਾਂ, ਉਹ ਚੀਜ਼ ਫਿਰ ਤੋਂ ਇੰਜੋਏ ਕਰਨਾ ਚਾਹੁੰਦੀ ਹਾਂ ਕਿ ਉਹ ਜਿਹੜੇ ਮਤਲਬ ਹੁੰਦਾ ਸੀਗਾ ਨਾ ਸਮਾਂ ਬਹੁਤ ਵਧੀਆ ਹੁੰਦਾ ਸੀਗਾ।
ਹੂੰ ਓਕੇ, ਜਿਹੜਾ ਅੱਜ ਕੱਲ੍ਹ ਗਾਣਿਆਂ ਤੇ ਫਿਲਮਾਂ 'ਚ ਰਹਿ ਗਿਆ।
ਸਾਰਿਆਂ ਨੇ ਹਾਂ ਬਸ ਗਾਣਿਆਂ ਵਿੱਚ ਹੀ ਰਹਿ ਗਿਆ, ਫਿਲਮਾਂ 'ਚ ਹੀ ਰਹਿ ਗਿਆ ਬਸ, ਨਹੀਂ ਤਾਂ ਵਾਪਸ।
ਹੂੰ
ਤੇ ਜਿਹੜਾ ਯੂਥ ਬਾਹਰ ਚਲਾ ਗਿਆ, ਜਿੱਦਾਂ ਅਸੀਂ ਪਹਿਲਾਂ ਮਤਲਬ ਆਪਣਾ ਕਾਲਜਾਂ ਦੇ ਵਿੱਚ ਜਾ ਕੇ ਭੰਗੜੇ ਕਰਦੇ ਹੁੰਦੇ ਸੀਗੇ, ਗਿੱਧੇ ਕਰਦੇ ਹੁੰਦੇ ਸੀਗੇ, ਹੈ ਨਾ, ਉਹ ਰੰਗਲਾ ਪੰਜਾਬ ਰਹਿ ਹੀ ਨਹੀਂ ਗਿਆ ਵੈਸੇ ਦੇਖਿਆ ਜਾਵੇ।
ਹੂੰ ਹੂੰ
ਮੈਂ ਉਹ ਚੀਜ਼ਾਂ ਵਾਪਸ ਲੈ ਕੇ ਆਉਣਾ ਚਾਹੁੰਦੀ ਹਾਂ ਕਿ ਜਿਹੜਾ ਫਿਲਮਾਂ 'ਚ ਹੀ ਦਿਖ ਰਿਹਾ ਉਹ ਐਕਚੁਅਲ ਦੇ ਵਿੱਚ ਹੋਵੇ।
ਤੇ ਜੇ ਉਹੀ ਵਾਪਸ ਆ ਜਾਣ ਤੇ ਉਹ ਜਿਹੜਾ ਕਲਚਰ ਆ ਉੱਥੇ ਵਾਲਾ ਕਲਚਰ ਇੱਥੇ ਲੈ ਆਉਣ ਫੇਰ?
ਹਾਂ, ਇਹ ਵੀ ਹੋ ਸਕਦਾ। ਕੋਈ ਨਾ, ਉਹਨਾਂ ਦੇ ਮੈਂ, ਤੁਸੀਂ ਕਿਹਾ ਨਾ ਸ਼ਕਤੀਆਂ, ਮੈਂ ਉਹਨਾਂ ਦੇ ਮਾਈਂਡ ਵਾਸ਼ ਕਰ ਦਾਂਗੀ ਉੱਥੇ ਵਾਲਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇੱਥੇ ਵਾਲਾ ਹੀ ਰੱਖਾਂਗੀ।
ਤੇ ਉਹ ਮਤਲਬ ਸੂਟਾਂ ਵਾਲੀ ਗੱਲ ਕਰੀਏ, ਕਿਉਂਕਿ ਕਲਚਰ ਜ਼ਿਆਦਾ ਮੈਨੂੰ ਲੱਗਦਾ ਅੱਜ ਕੱਲ੍ਹ ਜ਼ਿਆਦਾ ਸੂਟਾਂ ਵਾਲੀਆਂ ਕੁੜੀਆਂ ਨਹੀਂ ਰਹੀਆਂ, ਤੇ ਫਿਰ ਉਹ ਉਹ ਕੋਈ ਚੇਂਜ ਲੈ ਕੇ ਆਉਂਗੇ ਉਹ ਵੀ ਕਿ ਜਾਂ ਫਿਰ ਉਹੀ ਵੈਸਟਰਨ ਕਲਚਰ ਵਾਲਾ, ਉਹੀ ਮਾਰਨਿੰਗ ਉੱਠ ਕੇ ਜ਼ਿਆਦਾ ਇੰਗਲਿਸ਼ ਬੋਲਣੀ, ਜ਼ਿਆਦਾ ਉਹੀ ਖਾਣਾ ਪੀਣਾ, ਬਾਹਰਲਾ ਖਾਣਾ?
ਹਾਂਜੀ ਹਾਂਜੀ। ਵੈਸਟਰਨ ਹੋ ਗਿਆ। ਹਾਂਜੀ। ਨਹੀਂ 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 ਉਹ ਤਾਂ ਫਿਰ ਮੈਂ ਸਾਰਾ ਕੁਝ ਰਿਮੂਵ ਕਰ ਦਾਂਗੀ ਨਾ ਉਹਨਾਂ ਦੇ ਦਿਮਾਗ ਚੋਂ।
ਓਕੇ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਪੰਜਾਬ ਨੂੰ ਹੀ ਪ੍ਰਮੋਟ ਕਰਾਂਗੇ ਆਪਾਂ, ਪੰਜਾਬ ਦੀ ਮਤਲਬ ਚੀਜ਼ਾਂ ਲੈ ਕੇ ਆਵਾਂਗੇ ਪੰਜਾਬ ਲਈ।
ਹੂੰ ਪੰਜਾਬ ਦੇ ਨਾਲ ਨਾਲ ਪੰਜਾਬੀਅਤ, ਪੰਜਾਬੀ ਭਾਸ਼ਾ, ਇਹ ਇਹਨੂੰ ਕਿੰਨਾ ਕੁ, ਇਹਦੇ ਨਾਲ ਕਿੰਨਾ ਕੁ ਜੁੜੇ ਹੋਏ ਹੋ?
ਹੂੰ। ਬਹੁਤ ਜ਼ਿਆਦਾ,
ਓਕੇ,
ਬਹੁਤ ਜ਼ਿਆਦਾ।
ਠੀਕ ਹੈ। ਤੁਹਾਡੀ ਲਾਈਫ ਦਾ ਵੈਸੇ ਗੋਲ ਕੀ ਆ ਵੀ, ਕਿਉਂਕਿ ਬਹੁਤ ਵੱਡੀ ਇਹ ਵੀ ਇੱਕ ਅਚੀਵਮੈਂਟ ਆ, ਤੁਸੀਂ ਇੱਕ ਫੂਡ ਕੈਫੇ ਚਲਾ ਰਹੇ ਹੋ, ਸਪੋਰਟ ਵੀ ਕਰ ਰਹੇ ਆ, ਪਿੱਛੇ ਵੀ ਕੋਈ ਟੈਨਸ਼ਨ ਨਹੀਂ, ਵਧੀਆ ਚੱਲ ਰਿਹਾ, ਸਟਾਫ ਨੂੰ ਸੋਹਣਾ ਮੈਨੇਜ ਕਰ ਰਹੇ ਹੋ, ਚੰਗੀਆਂ ਚੰਗੀਆਂ ਉਹਨਾਂ ਨੂੰ ਗੱਲਾਂ ਵੀ ਸਿਖਾ ਰਹੇ ਹੋ, ਹਨਾ?
ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਜੀ ਜੀ। ਹੂੰ।
ਤੇ ਤੁਹਾਡੀ ਲਾਈਫ ਦਾ ਗੋਲ ਕੀ ਹੈ?
ਮੇਰੀ ਲਾਈਫ ਦਾ ਗੋਲ ਹੈਗਾ ਆ, ਮੇਰਾ ਇੱਕ ਸੁਪਨਾ ਆ, ਮੇਰਾ ਸੁਪਨਾ ਇਹ ਆ ਕਿ ਮੈਂ ਨਾ ਇੱਕ ਆਸ਼ਰਮ ਖੋਲ੍ਹਾਂ।
ਹੂੰ ਓਕੇ।
ਹਾਂਜੀ, ਜਿਸ ਆਸ਼ਰਮ ਦੇ ਵਿੱਚ ਜਿਹੜੇ ਵਿਚਾਰੇ ਬਿਰਧ ਬੰਦੇ ਆ, ਬੱਚੇ ਜਿਹੜੇ ਹਨਾ ਇੱਦਾਂ ਹੀ ਵਿਚਾਰੇ ਪਏ ਹੁੰਦੇ ਆ ਹਨਾ, ਤੇ ਉਹਨਾਂ ਨੂੰ ਉੱਥੇ ਸੇਵਾ ਕਰਾਂ ਉਹਨਾਂ ਦੀ। ਮੇਰਾ ਬਹੁਤ ਮਨ ਆ ਕਿ ਮੈਂ ਸੇਵਾ ਕਰਾਂ। ਜਿੱਦਾਂ ਮੈਂ ਨਰਸਿੰਗ ਕੀਤੀ ਹੋਈ ਆ, ਮੈਨੂੰ ਪਤਾ ਆ ਕਿ ਉਹਨਾਂ ਦੀ ਸੇਵਾ ਆਪਾਂ ਕਿੱਦਾਂ ਕਰ ਸਕਦੇ ਹਾਂ।
ਹੂੰ।
ਮੈਂ ਇਹ ਚੀਜ਼ ਉੱਥੇ ਯੂਟੀਲਾਈਜ਼ ਕਰਨਾ ਚਾਹੁੰਦੀ ਹਾਂ ਕਿ ਮੈਂ ਇੱਕ ਆਸ਼ਰਮ ਖੋਲ੍ਹਣਾ ਚਾਹੁੰਦੀ ਹਾਂ।
ਓਕੇ।
ਮੇਰਾ ਬਹੁਤ ਵੱਡਾ ਮਨ ਆ, ਮਤਲਬ ਮੈਂ ਤੇ ਮੇਰੇ ਹਸਬੈਂਡ ਦਾ ਇਹ ਮਨ ਹੈਗਾ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਥੋੜ੍ਹੇ ਟਾਈਮ ਤੱਕ ਇੱਕ ਆਸ਼ਰਮ ਖੋਲ੍ਹਾਂਗੇ ਤੇ ਉੱਥੇ ਫਿਰ ਸਭ ਦੀ ਸੇਵਾ ਕਰਾਂਗੇ।
ਓਕੇ। ਹੂੰ।
ਮੇਰਾ ਇਹ ਮਨ ਆ।
ਓਕੇ, ਨਹੀਂ ਬਹੁਤ ਸੋਹਣੀ ਗੱਲ ਲੱਗੀ ਸਾਨੂੰ।
ਹਾਂਜੀ ਹਾਂਜੀ।
ਹਾਂਜੀ, ਅੱਜ ਦੇ ਯੂਥ ਦੀ ਗੱਲ ਕਰਦੇ ਹਾਂ ਜਾਂ ਆਪਾਂ ਵੈਸੇ ਵੀ ਸੁਭਾਵਿਕ ਗੱਲ ਕਰਦੇ ਹਾਂ, ਇੱਕ ਡਿਪਰੈਸ਼ਨ ਵਾਲੀ ਜਿੱਦਾਂ ਇੱਕ ਵਾਈਬ ਹੀ ਚੱਲੀ ਹੋਈ ਹੈ, ਜਿਹਨੂੰ ਦੇਖੋ ਉਹਦੀਆਂ ਸਟੋਰੀਜ਼ ਚੈੱਕ ਕਰੀਏ ਕਿਸੇ ਦੀਆਂ, ਜ਼ਿਆਦਾ ਨੈਗੇਟਿਵ ਹੁੰਦਾ, ਹੱਸਦਾ ਤਾਂ ਕਿਸੇ ਨੂੰ ਵੇਖਿਆ ਹੀ ਨਹੀਂ, ਹਨਾ?
ਹੂੰ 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 ਬਿਲਕੁਲ। ਹਾਂ, ਪੋਜ਼ੀਟਿਵ ਨਹੀਂ ਨਹੀਂ ਨਹੀਂ, ਬਿਲਕੁਲ ਵੀ। ਮੈਂ ਤਾਂ ਆਪ ਖੁਦ ਦੇਖਦੀ ਹੁੰਦੀ ਹਾਂ ਸਟੇਟਸ ਵਗੈਰਾ ਲੋਕਾਂ ਦੇ।
ਤੇ ਹਾਂਜੀ, ਉਹਦਾ ਕੀ ਰੀਜ਼ਨ ਕੀ ਸਮਝਦੇ ਹੋ?
ਮੈਨੂੰ ਲੱਗਦਾ ਬੰਦੇ ਇਕੱਲੇ ਰਹਿ ਗਏ ਆ।
ਇਕੱਲਾਪਣ ਉਹਨਾਂ ਨੂੰ ਫਿਰ ਕੀ?
ਇਕੱਲਾਪਣ, ਕਿਸੇ ਕਿਸੇ ਨਾਲ ਆਪਣੀ ਪਰਸਨਲ ਗੱਲ ਸ਼ੇਅਰ ਹੀ ਨਹੀਂ ਕਰਦੇ ਹੈਗੇ, ਹਨਾ, ਅੰਦਰ ਹੀ ਅੰਦਰ ਘੁੱਟੀ ਜਾ ਰਹੇ ਆ, ਫਿਰ ਉਹ ਡਿਪਰੈਸ਼ਨ ਹੀ ਹੋਣਾ ਆ।
ਹੂੰ।
ਜਿੱਦਾਂ ਅੱਗੇ ਪਹਿਲਾਂ ਕਹਿੰਦੇ ਨਹੀਂ ਫੈਮਲੀਆਂ ਵੱਡੀਆਂ ਹੁੰਦੀਆਂ ਸੀਗੀਆਂ, ਬੰਦਾ ਇੱਕ ਨਹੀਂ ਦੂਜੇ ਨਾਲ ਤਾਂ ਗੱਲ ਸ਼ੇਅਰ ਕਰ ਲੈਂਦਾ ਸੀਗਾ।
ਓਕੇ। ਹੂੰ।
ਅੱਜ ਤਾਂ ਉਹ ਇੱਕ ਵੀ ਨਹੀਂ ਰਹਿ ਗਿਆ, ਬੰਦਾ ਕਿਸੇ ਨਾਲ ਗੱਲ ਵੀ ਨਹੀਂ ਸ਼ੇਅਰ ਕਰ ਸਕਦਾ ਹੈਗਾ।
ਹੂੰ। ਹੂੰ।
ਬੰਦੇ ਨੂੰ ਇਹ ਫੀਲ ਹੁੰਦਾ ਕਿ ਜੇ ਮੈਂ ਸ਼ੇਅਰ ਕਰ ਲਈਏ, ਬੰਦਾ ਕਿਸੇ ਦੂਜੇ ਕੋਲ ਕਰ ਦੂਗਾ, ਹਨਾ।
ਹੂੰ।
ਇਤਬਾਰ ਨਹੀਂ ਰਹਿ ਗਿਆ, ਵਿਸ਼ਵਾਸ ਨਾਮ ਦੀ, ਹਨਾ, ਕਹਿੰਦੇ ਆ ਨਾ ਉਹ ਖਤਮ ਹੋ ਚੁੱਕੀ ਆ, ਵਿਸ਼ਵਾਸ ਖਤਮ ਹੋ ਚੁੱਕਿਆ ਇਸ ਇਸ ਚੀਜ਼ ਦੇ ਵਿੱਚ।
ਓਕੇ, ਤੇ ਉਹਨਾਂ ਨੂੰ ਕੀ ਕਰਨਾ ਚਾਹੁੰਦਾ ਚਾਹੀਦਾ? ਕਿਉਂਕਿ ਜ਼ਿਆਦਾ ਆਪਣੇ ਨਾਲ ਜਿਹੜੇ ਆਪਾਂ ਜਿਹੜਾ ਚੈਨਲ ਦੇ ਉੱਤੇ ਆਪਾਂ ਕੋਈ ਵੀਡੀਓਜ਼ ਅਪਲੋਡ ਕਰਦੇ ਆ, ਉਹਦੇ ਤੇ ਜ਼ਿਆਦਾ ਇਹ ਹੁੰਦਾ ਵੀ ਕਿਸੇ ਨਾ ਕਿਸੇ ਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੇ, ਆਪਣੀ ਲਾਈਫ ਦੇ ਵਿੱਚ ਚੇਂਜ ਆਵੇ ਤੇ ਲੋਕ ਹੈਪੀ ਹੈਪੀ ਰਹਿਣ, ਠੀਕ ਹੈ?
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਤੁਸੀਂ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਨਾ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਬਾਈ ਚਾਂਸ ਅਗਰ ਤੁਹਾਨੂੰ ਇੱਦਾਂ ਕੋਈ ਡਿਪਰੈਸ਼ਨ ਫੀਲ ਹੁੰਦਾ ਆ, ਠੀਕ ਹੈ, ਤੁਸੀਂ ਆਪਣੀ ਫੈਮਿਲੀ ਨਾਲ ਡਿਸਕਸ ਕਰੋ, ਠੀਕ ਹੈ, ਉਸ ਚੀਜ਼ ਤੋਂ ਉੱਭਰੋ।
ਹੂੰ। ਹੂੰ। ਹੂੰ।
ਅਗਰ ਤੁਸੀਂ ਉਸੇ ਚੀਜ਼ 'ਤੇ ਰਹਿ ਗਏ ਤਾਂ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਟ੍ਰੈਸ ਹੋ ਕੇ ਪੇਸ਼ੈਂਟ ਬਣ ਜਾਓਗੇ, ਠੀਕ ਹੈ।
ਹੂੰ।
ਉਹ ਉਸ ਟਾਈਮ ਉਸ ਸਟੇਜ ਦੇ ਵਿੱਚ ਬੰਦਾ ਕੁਛ ਕਰਨ ਜੋਗਾ ਨਹੀਂ ਰਹਿੰਦਾ ਹੈਗਾ, ਨਾ ਪਿੱਛੇ ਜਾਣ ਜੋਗਾ ਨਾ ਅੱਗੇ ਜਾਣ ਜੋਗਾ, ਬੰਦਾ ਉੱਥੇ ਹੀ ਫਸਿਆ ਰਹਿੰਦਾ ਆ, ਠੀਕ ਹੈ। ਸੋ ਅਗਰ ਤੁਹਾਨੂੰ ਕੋਈ ਵੀ ਇੱਦਾਂ ਦੀ ਪ੍ਰੋਬਲਮਸ ਫੀਲ ਹੁੰਦੀਆਂ, ਤੁਸੀਂ ਆਪਣੇ ਪੇਰੈਂਟਸ ਨਾਲ ਗੱਲ ਡਿਸਕਸ ਕਰੋ, ਆਪਣੇ ਕਲੋਜ਼ ਫਰੈਂਡਸ ਨਾਲ ਕਰੋ, ਆਪਣੇ ਹਸਬੈਂਡ ਨਾਲ ਕਰੋ, ਠੀਕ ਹੈ, ਆਪਣੇ ਘਰਦਿਆਂ ਨਾਲ ਕਰੋ।
ਹੂੰ।
ਅਗਰ ਤੁਹਾਨੂੰ ਇਸ ਤੋਂ ਵੀ ਕੋਈ ਅੱਛੀ ਚੀਜ਼ ਹੋ ਸਕਦੀ ਹੈ, ਤੁਸੀਂ ਯੋਗਾ ਮੈਡੀਟੇਸ਼ਨ ਕਰੋ, ਬੁੱਕਸ ਰੀਡ ਕਰੋ, ਠੀਕ ਆ, ਇੱਕ ਬੈਸਟ ਥੈਰੇਪੀ ਹੈਗੀ ਆ ਜਿਹਦੇ ਨਾਲ ਤੁਸੀਂ ਇਸ ਚੀਜ਼ ਤੋਂ ਉੱਭਰ ਸਕਦੇ ਹੋ, ਠੀਕ ਹੈ।
ਹੂੰ। ਹੂੰ। ਹੂੰ।
ਆਪਣੇ ਕੰਮ ਦੇ ਵਿੱਚ ਧਿਆਨ ਦਿਓ, ਲੋਕਾਂ ਦੀਆਂ ਗੱਲਾਂ 'ਤੇ ਧਿਆਨ ਨਾ ਦਿਓ ਕਿ ਉਹ ਕੀ ਕਰ ਰਿਹਾ ਹੈ, ਉਹ ਮੈਨੂੰ ਮੇਰੇ ਬਾਰੇ ਕੀ ਕਹਿ ਰਿਹਾ। ਇਸ ਚੀਜ਼ ਦੇ ਵਿੱਚ ਤੁਸੀਂ ਜੇ ਉਲਝੇ ਰਹਿ ਗਏ ਨਾ ਤਾਂ ਤੁਸੀਂ ਅੱਗੇ ਨਹੀਂ ਵੱਧ ਸਕਦੇ ਹੈਗੇ।
ਹੂੰ।
ਅੱਗੇ ਵਧਣ ਵਾਸਤੇ ਤੁਹਾਨੂੰ ਅੱਗੇ ਸਟੈਪ ਚੱਕਣਾ ਪੈਣਾ ਆ, ਆਪਣੇ ਆਪਣੀ ਲਾਈਫ ਦੇ ਵਿੱਚ ਅੱਗੇ ਵਧਣਾ ਪੈਣਾ ਆ, ਠੀਕ ਹੈ।
ਹੂੰ।
ਸੋ ਮੇਰਾ ਤਾਂ ਇਹੀ ਮੈਸੇਜ ਆ ਕਿ ਤੁਸੀਂ ਬੁੱਕਸ ਰੀਡ ਕਰਿਆ ਕਰੋ, ਠੀਕ ਹੈ। ਬਹੁਤ ਸਾਰੀਆਂ ਬੁੱਕਸ ਹੈਗੀਆਂ ਜਿਹੜੀਆਂ ਤੁਸੀਂ ਰੀਡ ਕਰ ਸਕਦੇ ਹੋ, ਠੀਕ ਹੈ। ਮੈਡੀਟੇਸ਼ਨ ਕਰ ਸਕਦੇ ਹੋ, ਡੀਪ ਬਰੀਥਿੰਗ ਕਰ ਸਕਦੇ ਹੋ, ਇਹਦੇ ਨਾਲ ਤੁਹਾਡਾ ਜਿਹੜਾ ਰਿਲੈਕਸ ਹੁੰਦਾ ਮਾਈਂਡ, ਤੁਹਾਨੂੰ ਵਧੀਆ ਵਧੀਆ ਥੋਟਸ ਆਉਂਦੇ ਆ, ਠੀਕ ਹੈ।
ਹੂੰ।
ਇਹ ਚੀਜ਼ਾਂ ਮੈਂ ਕਹਿਣਾ ਚਾਹੂੰਗੀ।
ਇੱਕ ਸਵਾਲ ਬੜਾ ਸੋਹਣਾ ਵੀ ਲੋਕ ਕਹਿ ਦਿੰਦੇ ਆ, ਮੈਨੂੰ ਲੱਗਦਾ ਵੀ ਚੰਡੀਗੜ੍ਹ ਦੀ ਗੱਲ ਕਰੀਏ, ਇੰਡੀਆ ਦਾ ਇੱਕ ਸਭ ਤੋਂ ਜ਼ਿਆਦਾ ਅਪਡੇਟ ਸ਼ਹਿਰ ਕਹਿ ਸਕਦੇ ਆ,
ਹਾਂਜੀ।
ਜੀ।
ਨਵਦੀਪ ਦੇ ਉੱਤੇ ਉਹ ਰੰਗ ਕਿਉਂ ਨਹੀਂ ਚੜਿਆ ਚੰਡੀਗੜ੍ਹ ਦਾ? ਕਿਉਂਕਿ ਇੱਥੇ ਵੈਸਟਰਨ ਕਲਚਰ ਵੀ ਆ, ਇੱਥੋਂ ਇੱਥੇ ਲੋਕ ਜ਼ਿਆਦਾ ਮਤਲਬ ਅਦਰ ਅਦਰ ਸਟੇਟਸ ਤੋਂ ਆਏ ਹੋਏ ਆ, ਤੇ ਜਦੋਂ ਕੋਈ ਪਿੰਡਾਂ ਵਿੱਚੋਂ ਆਉਂਦਾ ਜਾਂ ਹੋਰ ਸ਼ਹਿਰਾਂ ਵਿੱਚੋਂ ਆਉਂਦਾ, ਉਹ ਕਹਿੰਦਾ ਤੈਨੂੰ ਤਾਂ ਚੰਡੀਗੜ੍ਹ ਦੀ ਹਵਾ ਲੱਗ ਗਈ, ਤੇ ਇਹ ਹਵਾ ਇੱਧਰ ਕਿਉਂ ਨਹੀਂ ਲੱਗੀ?
ਹਾਂਜੀ, ਬਿਲਕੁਲ ਬਿਲਕੁਲ। ਪਤਾ ਨਹੀਂ, ਬਸ ਉਹ ਵਾਹਿਗੁਰੂ ਏਦਾਂ ਹੀ ਮੈਨੂੰ, ਮਤਲਬ ਮੈਨੂੰ ਮੈਨੂੰ ਏਦਾਂ ਸਿੰਪਲ ਰਹਿਣਾ ਪਸੰਦ ਆ ਭਾਜੀ, ਸ਼ੁਰੂ ਤੋਂ ਹੀ।
ਓਕੇ।
ਸਿੰਪਲਸਿਟੀ ਮੈਨੂੰ ਬਹੁਤ ਪਸੰਦ ਹੈਗੀ ਆ। ਬੇਸ਼ੱਕ ਮੇਰੇ ਮਤਲਬ ਮੈਨੂੰ ਕੋਈ ਕਹਿੰਦਾ ਕਿ ਤੇਰੇ ਇਹ ਚੀਜ਼ ਵਧੀਆ ਲੱਗਦੀ ਹੈ, ਵੈਸਟਰਨ ਪਾਇਆ ਕਰ, ਇਹ ਪਾਇਆ ਕਰ, ਮੈਨੂੰ ਮੈਨੂੰ ਖੁਦ ਕੰਫਰਟੇਬਲ ਨਹੀਂ ਫੀਲ ਹੁੰਦਾ ਹੈਗਾ ਉਸ ਚੀਜ਼ ਦੇ ਵਿੱਚ।
ਹੂੰ
ਮੈਂ ਸੂਟ ਦੇ ਵਿੱਚ ਕੰਫਰਟੇਬਲ ਫੀਲ ਕਰਦੀ ਹਾਂ। ਸੋ ਸ਼ਾਇਦ ਮੈਨੂੰ ਲੱਗਦਾ ਹਰ ਬੰਦਾ ਕੰਫਰਟ ਭਾਲਦਾ ਹੈ ਨਾ, ਸੋ ਮੈਨੂੰ ਲੱਗਦਾ ਮੈਨੂੰ ਇਹ ਚੀਜ਼ਾਂ 'ਚ ਕੰਫਰਟ ਫੀਲ ਹੁੰਦਾ ਆ।
ਓਕੇ। ਹੂੰ ਠੀਕ ਆ,
ਹੂੰ ਇਸ ਕਰਕੇ ਬਸ ਮੇਰੇ ਤੇ ਇਸ ਚੀਜ਼ ਨੇ ਜ਼ਿਆਦਾ ਅਸਰ ਨਹੀਂ ਕੀਤਾ ਹੈਗਾ।
ਠੀਕ ਹੈ, ਠੀਕ ਹੈ। ਤੇ ਜਿਹੜੀ ਨਵੀਂ ਪੀੜ੍ਹੀ ਆ, ਕਿਉਂਕਿ ਬਹੁਤ ਲੋਕ ਨੈਗੇਟਿਵ ਵੀ ਤੁਹਾਨੂੰ ਕਮੈਂਟਸ ਕਰਦੇ ਆ ਵੀ ਇੱਕ ਕੁੜੀ ਹੋਣ ਦੇ ਨਾਤੇ ਕਦੇ ਇੱਦਾਂ, ਤੇ ਕਦੇ ਮਨ ਦੇ ਵਿੱਚ ਨੈਗੇਟਿਵਿਟੀ ਨਹੀਂ ਆਈ ਵੀ ਕਦੇ ਵੀ ਮੈਂ ਇਹ ਕੰਮ ਕਰਿਆ ਜਾਂ ਮੈਂ ਗਲਤ ਸਟੈਪ ਲੈ ਲਿਆ?
ਹਾਂਜੀ। ਹਮ, ਨਹੀਂ ਨਹੀਂ, ਮੈਂ ਉਸ ਚੀਜ਼ ਨੂੰ ਫੀਲ ਹੀ ਨਹੀਂ ਕਰਦੀ ਹੈਗੀ।
ਓਕੇ, ਵੀ ਲੋਕ ਕੀ ਕਹਿੰਦੇ ਆ।
ਹਾਂ, ਆਪਣਾ ਕੰਮ ਕਰੋ, ਜਨੂੰਨ ਨਾਲ ਕਰੋ, ਸ਼ਰਧਾ ਨਾਲ ਕਰੋ, ਪਿਆਰ ਨਾਲ ਕਰੋ, ਤੇ ਲੋਕਾਂ ਦਾ ਕੀ ਹੈ, ਲੋਕ ਤਾਂ ਗੱਲਾਂ ਕਰਨਗੇ ਹੀ, ਚਾਹੇ ਚੰਗਾ ਹੈ ਉਹਨੂੰ ਵੀ ਮਾੜਾ ਹੀ ਕਹਿੰਦੇ ਆ ਅੱਜ ਕੱਲ੍ਹ ਲੋਕੀ, ਹੈ ਨਾ।
ਹੂੰ ਹੂੰ ਹੂੰ
ਸੋ ਚੀਜ਼ਾਂ ਦੀ ਪਰਵਾਹ ਨਾ ਕਰਦੇ ਹੋਏ ਆਪਾਂ ਆਪਣਾ ਕੰਮ ਦੇ ਵਿੱਚ ਧਿਆਨ ਰਹਿੰਦੇ ਹਾਂ, ਮਗਰ ਰਹਿੰਦੇ ਹਾਂ, ਪਿਆਰ ਨਾਲ ਸਰਵ ਕਰਦੇ ਹਾਂ ਫੂਡ, ਕਸਟਮਰ ਦੇ ਅੱਛੇ ਰਿਵਿਊਜ਼ ਲਈਦੇ ਹੁੰਦੇ ਆ ਕਿ ਅਗਰ ਤੁਹਾਨੂੰ ਕੋਈ ਦਿੱਕਤ ਹੈਗੀ ਸਾਡੇ ਫੂਡ ਦੇ ਵਿੱਚ, ਤੁਸੀਂ ਦੱਸ ਸਕਦੇ ਹੋ।
ਹੂੰ ਹੂੰ ਹੂੰ
ਅਗਰ ਕਿਸੇ ਨੂੰ ਨਹੀਂ ਪਸੰਦ ਆਉਂਦਾ ਤਾਂ ਆਪਾਂ ਰਿਪਲੇਸ ਕਰ ਦਿੰਦੇ ਹਾਂ ਫੂਡ ਨੂੰ। ਸੋ ਇਹ ਚੀਜ਼ਾਂ ਮੇਰੇ 'ਤੇ ਇਹ ਚੀਜ਼ਾਂ ਅਸਰ ਨਹੀਂ ਕਰਦੀਆਂ ਹੈਗੀਆਂ। ਮੈਂ ਬਹੁਤ
ਠੀਕ ਆ। ਇਕੱਲਾ ਇੱਥੇ ਹੀ ਕੰਮ ਕਰਦੇ ਹੋ ਜਾਂ ਫਿਰ ਘਰੇ ਜਾ ਕੇ ਬਸ ਵੀ ਹੁਣ ਜੋ ਮੇਰਾ ਕੰਮ ਸੀ ਫੂਡ ਵਾਲਾ ਉਹ ਮੈਂ ਆਪਣਾ ਕਰ ਆਈ ਤੇ ਘਰ ਦੇ ਕੰਮ ਹੁਣ ਮੈਂ ਨਹੀਂ ਕਰਨੇ?
ਨਹੀਂ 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 ਭਾਜੀ, ਮੈਂ ਘਰੇ ਵੀ ਆਪਣਾ ਕੰਮ ਕਰਦੀ ਹਾਂ ਪੂਰੀ ਸ਼ਿੱਦਤ ਨਾਲ।
ਠੀਕ ਆ।
ਹਾਂਜੀ,
ਅੱਜ ਕੱਲ੍ਹ ਦੀਆਂ ਕੁੜੀਆਂ ਜਿਵੇਂ ਚਲੋ ਮੁੰਡਿਆਂ ਤੋਂ ਤਾਂ ਸਟੱਡੀ ਦੀ ਗੱਲ ਕਰੀਏ ਸਭ ਪਾਸੇ ਅੱਗੇ ਜਾ ਰਹੀਆਂ, ਹੁਣ ਤਾਂ ਮੈਨੂੰ ਲੱਗਦਾ ਸੁੱਖ ਨਾਲ ਫੂਡ ਕੈਫਿਆਂ ਵੱਲ ਵੀ ਆ ਗਈ, ਤੇ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਗੇ ਹੀ ਆ ਬਿਲਕੁਲ ਜੀ। ਮੈਂ ਕੁੜੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਕੁੜੀਆਂ ਦੇਖੋ ਮੁੰਡਿਆਂ ਤੋਂ ਵੀ ਘੱਟ ਨਹੀਂ ਹੈਗੀਆਂ, ਠੀਕ ਹੈ। ਇਹ ਪਹਿਲਾਂ ਹੁੰਦਾ ਸੀਗਾ ਕਿ ਕੁੜੀਆਂ ਨੂੰ ਪੜ੍ਹਾਉਣਾ ਨਹੀਂ ਹੈਗਾ, ਅੱਗੇ ਨਹੀਂ ਵਧਾਉਣਾ, ਵਿਆਹ ਕਰਕੇ ਬਸ, ਹੈ ਨਾ, ਵੀ ਸਹੁਰੇ ਘਰ ਭੇਜ ਦਿਓ।
ਹੂੰ ਹੂੰ ਹੂੰ
ਬਟ ਹੁਣ ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਵਧੀਆ ਪੜ੍ਹ ਰਹੀਆਂ ਆ, ਕੰਮ ਕਾਰ ਕਰ ਰਹੀਆਂ, ਬਿਜ਼ਨਸ 'ਚ ਅੱਗੇ ਜਾ ਰਹੀਆਂ। ਜਿੱਦਾਂ ਬਹੁਤ ਸਾਰੇ ਲੋਕਾਂ ਦੇ ਵੀ ਕੁੜੀਆਂ ਦੇ ਫੂਡ ਕੈਫੇ ਵੀ ਆ, ਫੋਰ ਐਗਜ਼ਾਮਪਲ ਫੋਰ ਐਗਜ਼ਾਮਪਲ ਮੀ, ਅਤੇ ਐਂਡ ਕੁੜੀਆਂ ਬੁਟੀਕਸ ਵੀ ਰੱਖੀਆਂ, ਬੁਟੀਕਸ ਵੀ ਕੀਤਾ ਹੋਇਆ ਕੁੜੀਆਂ ਨੇ ਕੰਮ ਕਾਰ, ਹੈ ਨਾ।
ਹੂੰ ਹਾਂਜੀ।
ਹੋਰ ਵੀ ਬਹੁਤ ਸਾਰੇ ਕੰਮ ਹੈਗੇ ਜਿਹੜੇ ਕੁੜੀਆਂ ਕਰਦੀਆਂ ਪਈਆਂ ਆ।
ਹੂੰ ਸਕਸੈਸਫੁਲੀ ਕਰ ਰਹੀਆਂ।
ਹਾਂ, ਬਹੁਤ ਵਧੀਆ ਤਰੀਕੇ ਨਾਲ ਕਰ ਰਹੀਆਂ, ਅੱਛਾ ਆ, ਵਧੀਆ ਜਾ ਰਹੀਆਂ ਆ।
ਹੂੰ
ਸੋ ਕਰਨਾ ਚਾਹੀਦਾ ਹਰ ਇੱਕ ਕੰਮ, ਕੋਈ ਕੰਮ ਕਿਸੇ ਤੋਂ ਘੱਟ ਨਹੀਂ ਹੁੰਦਾ ਹੈਗਾ। ਜੇ ਬੰਦਾ ਕਹੇ ਨਾ ਵੀ ਉਹ ਛੋਟਾ ਕੰਮ ਆ, ਵੱਡਾ ਕੰਮ ਆ, ਇੱਦਾਂ ਦੀ ਸੋਚ, ਸਟੈਪ ਬਾਏ ਸਟੈਪ ਇਨਕਰੀਜ਼ ਹੀ ਹੁੰਦਾ ਬੰਦਾ, ਹੈ ਨਾ।
ਹੂੰ
ਜੇ ਬੰਦਾ ਕਰੂਗਾ ਹੀ ਨਹੀਂ ਫਿਰ ਉੱਥੇ ਹੀ ਖੜਾ ਰਹੂਗਾ, ਕਰੋਗੇ ਤਾਂ ਹੀ ਅੱਗੇ ਵਧੋਗੇ।
ਹੂੰ ਹੂੰ
ਸੋ ਹਰ ਇੱਕ ਕੁੜੀ ਨੂੰ ਘਰੇ ਨਹੀਂ ਬੈਠਣਾ ਚਾਹੀਦਾ ਹੈਗਾ।
ਓਕੇ
ਹਰ ਇੱਕ ਕੁੜੀ ਦੇ ਵਿੱਚ ਮੈਨੂੰ ਲੱਗਦਾ ਕਿ ਸਕਿੱਲ ਹੁੰਦਾ ਆ, ਹੈ ਨਾ।
ਓਕੇ। ਹੂੰ
ਕੁੜੀਆਂ ਨੂੰ ਆਪਣੇ ਪੇਰੈਂਟਸ ਤੋਂ ਹਰ ਇੱਕ ਸਕਿੱਲ ਮਿਲਦਾ ਆ, ਬਚਪਨ ਤੋਂ ਹੀ ਕੁੜੀ ਕੋਈ ਨਾ ਕੋਈ ਕੰਮ ਸਿੱਖਦੀ ਆ। ਸੋ ਬਹੁਤ ਸਾਰੀਆਂ ਕੁੜੀਆਂ ਵਿਚਾਰੀਆਂ ਘਰੇ ਬਹਿ ਜਾਂਦੀਆਂ, ਕੰਮ ਨਹੀਂ ਕਰਦੀਆਂ ਹੈਗੀਆਂ, ਤਾਂ ਉਹਨਾਂ ਕੁੜੀਆਂ ਨੂੰ ਕੰਮ ਕਰਨਾ ਚਾਹੀਦਾ ਆ।
ਹੂੰ
ਜਿਹੜੀਆਂ ਵਧੀਆ ਐਜੂਕੇਟਡ ਨੇ ਉਹ ਟੀਚਰ ਲੱਗ ਸਕਦੀਆਂ ਨਾ, ਕੁਛ ਵੀ ਕਰ ਸਕਦੀਆਂ ਆ।
ਹੂੰ
ਸੋ ਕੰਮ ਕਰਨਾ ਚਾਹੀਦਾ, ਕੋਈ ਵੀ ਕੰਮ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਮਹਿਸੂਸ ਕਰਨੀ ਚਾਹੀਦੀ ਹੈਗੀ ਕਿ ਇਹ ਕੰਮ ਮੈਨੂੰ ਵਧੀਆ ਨਹੀਂ ਲੱਗਦਾ, ਮੈਂ ਨਹੀਂ ਕਰ ਸਕਦੀ ਹੈਗੀ।
ਓਕੇ।
ਕਈ ਕੁੜੀਆਂ ਦੇ ਹੁੰਦੇ ਐਕਸਕਿਊਜ਼, ਮੈਂ ਦੇਖਿਆ ਆ, ਬਟ ਕਰਨਾ ਚਾਹੀਦਾ ਆ।
ਹੂੰ ਜਦੋਂ ਤੁਸੀਂ ਕੰਮ ਕੀਤਾ, ਇਹਦੇ ਵਿੱਚ ਕੀ ਕੀ ਪ੍ਰੋਬਲਮਸ ਆਈਆਂ, ਜਾਂ ਫਿਰ ਮਤਲਬ ਜਿਵੇਂ ਮੈਨਿਊ ਤਿਆਰ ਕਰਨਾ, ਕੋਈ ਕੋਈ ਆਪਾਂ ਵਰਕਰ ਵੀ ਰੱਖਣੇ ਆ, ਇਹਦੇ 'ਚ ਕੀ ਡਿਫਿਕਲਟੀਜ਼ ਕੀ ਕੀ ਆਈਆਂ?
ਹਾਂਜੀ ਹਾਂਜੀ। ਸਭ ਤੋਂ ਪਹਿਲੀ ਜਿਹੜੀ ਸਾਡੀ ਡਿਫੀਕਲਟੀ ਸੀ, ਉਹ ਸਾਨੂੰ ਸ਼ੈਫ ਨਹੀਂ ਸੀ ਪ੍ਰੋਪਰ ਵਧੀਆ ਵਾਲਾ ਮਿਲ ਰਿਹਾ ਹੈਗਾ। ਉਹ ਸਭ ਤੋਂ ਵੱਡੀ ਸਾਡੀ ਪ੍ਰੋਬਲਮ ਸੀਗੀ।
ਓਕੇ। ਹੂੰ
ਸ਼ੈਫ ਸਾਨੂੰ ਮਿਲ ਰਹੇ ਸੀਗੇ, ਬਟ ਉਸ ਲੈਵਲ ਦੇ ਨਹੀਂ ਸੀ ਮਿਲ ਰਹੇ ਕਿ ਜਿੱਦਾਂ ਅਸੀਂ ਸਾਡਾ ਮਤਲਬ ਫੂਡ ਦਾ ਅਸੀਂ ਚਾਹੁੰਦੇ ਸੀ ਕਿ ਸਾਨੂੰ ਇੱਦਾਂ ਦਾ ਫੂਡ ਹੀ ਲੈ ਕੇ ਆਉਣਾ ਅੱਗੇ। ਸਾਰੇ ਸ਼ੈਫ ਦਾ ਇਹ ਸੀਗਾ ਕਿ ਆਪਾਂ ਅਜੀਨੋਮੋਟੋ ਤੋਂ ਫਰੀ ਖਾਣਾ ਬਣਾ ਹੀ ਨਹੀਂ ਸਕਦੇ ਹੈਗੇ, ਤੁਸੀਂ ਵੀ ਅਸੀਂ ਨਹੀਂ ਕੰਮ ਕਰ ਸਕਦੇ ਸਾਡੇ ਨਾਲ।
ਹੂੰ ਹੂੰ
ਸੋ ਜਿਹੜਾ ਸਾਨੂੰ ਸ਼ੈਫ ਮਿਲਿਆ ਹੈ, ਬਹੁਤ ਵਧੀਆ ਮਿਲਿਆ।
ਹੂੰ
ਸਾਡੇ ਤਿੰਨ ਚਾਰ ਮਹੀਨੇ ਦੇ ਸਫ਼ਰ ਤੋਂ ਬਾਅਦ ਸਾਨੂੰ ਇਹ ਵਾਲਾ ਸ਼ੈਫ ਮਿਲਿਆ। ਹਰ ਰੋਜ਼ ਸਾਡੇ ਘਰੇ ਸ਼ੈਫ ਆਉਂਦੇ ਹੁੰਦੇ ਸੀਗੇ ਟਰਾਇਲ ਦੇਣ ਵਾਸਤੇ, ਪਰ ਉਹ ਹਰੇਕ ਫੂਡ ਦੇ ਵਿੱਚ ਅਜੀਨੋਮੋਟੋ ਯੂਜ਼ ਕਰਦੇ ਸੀਗੇ।
ਓਕੇ। ਹੂੰ ਹੂੰ ਓਕੇ।
ਉਹ ਮੈਂ ਆਪਣੇ ਫੂਡ ਦੇ ਵਿੱਚ ਨਹੀਂ ਪਾਉਣਾ ਚਾਹੁੰਦੀ ਸੀਗੀ।
ਓਕੇ।
ਹਾਂਜੀ, ਉਹਦੇ ਨਾਲ ਤੁਹਾਨੂੰ ਪਤਾ ਕਿ ਕਿੰਨੀਆਂ ਸਾਰੀਆਂ, ਹਾਂਜੀ, ਨਹੀਂ, ਬਿਲਕੁਲ ਵੀ ਵਧੀਆ ਨਹੀਂ, ਬਹੁਤ ਸਾਰੇ ਹੈਲਥ ਇਸ਼ੂਜ਼ ਆ ਰਹੇ ਆ ਅੱਗੇ ਅੱਗੇ, ਬੱਚਿਆਂ ਦੀ ਡਿਵੈਲਪਮੈਂਟ ਘੱਟ ਰਹੀ ਆ, ਠੀਕ ਹੈ, ਬ੍ਰੇਨ ਆਪਣੇ ਬਹੁਤ ਜ਼ਿਆਦਾ ਨੈਰੋ ਹੋ ਰਹੇ ਆ, ਠੀਕ ਹੈ, ਅਤੇ ਹੋਰ ਜਿੱਦਾਂ ਕੈਂਸਰ ਵਰਗੀਆਂ ਬਿਮਾਰੀਆਂ ਵੀ ਇਸ ਦੇ ਨਾਲ ਹੋ ਰਹੀਆਂ ਆ।
ਉਹ ਹੈਲਥ ਲਈ ਵਧੀਆ ਨਹੀਂ? ਹੂੰ ਹੂੰ ਓਕੇ।
ਹਾਂਜੀ, ਸੋ ਮੈਂ ਚਾਹੁੰਦੀ ਸੀ ਕਿ ਮੈਂ ਇੱਦਾਂ ਦਾ ਫੂਡ ਖਵਾਉਣਾ ਹੀ ਨਹੀਂ ਹੈਗਾ।
ਮਤਲਬ ਹੈਲਥ ਨੂੰ ਅੱਗੇ ਰੱਖ ਰਹੇ ਹੋ, ਇਹ ਨਹੀਂ ਵੀ ਇਕੱਲਾ ਮਤਲਬ।
ਜੀ ਨਹੀਂ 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 ਸਰ, ਮੈਨੂੰ ਸੀ- ਸੀਗਾ ਕਿ ਹੈਲਥ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕਰਨਾ ਹੈਗਾ।
ਹੂੰ ਓਕੇ।
ਹਾਂਜੀ, ਹੈਲਥ ਜੇ ਆਪਣੀ ਵਧੀਆ ਤਾਂ ਹੀ ਆਪਾਂ ਅੱਗੇ ਫੂਡ ਖਾ ਸਕਦੇ, ਤਾਂ ਹੀ ਅੱਗੇ ਸਾਡਾ ਕਸਟਮਰ ਰਿਪੀਟ ਹੋ ਰਿਹਾ। ਸਾਡੇ ਜਿਹੜੇ ਕਸਟਮਰ ਨੇ ਨਾ, ਉਹ ਰਿਪੀਟ ਹੋ ਰਹੇ ਆ।
ਓਕੇ। ਹੂੰ
ਉਹ ਕਹਿੰਦੇ ਸਾਨੂੰ ਕੋਈ ਵੀ ਪ੍ਰੋਬਲਮ ਨਹੀਂ ਆ ਰਹੀ ਤੁਹਾਡਾ ਖਾਣਾ ਖਾਣ ਤੋਂ ਬਾਅਦ। ਨਹੀਂ ਤਾਂ ਜਦੋਂ ਵੀ ਅਸੀਂ ਕਿਤੇ ਵੀ ਫਾਸਟ ਫੂਡ ਖਾ ਕੇ ਆਉਂਦੇ ਸੀਗੇ ਤਾਂ ਸਾਡੇ ਜਲਨ ਫੀਲ ਹੁੰਦੀ ਸੀਗੀ, ਅਤੇ ਸਾਡੇ ਫੂਡ ਨਾਲ ਕਿਸੇ ਨੂੰ ਵੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ ਹੈਗੀ।
ਓਕੇ। ਹੂੰ ਹੂੰ
ਸੋ ਉਸ ਕਰਕੇ ਵੀ ਮੈਨੂੰ ਇਹ ਸੀਗਾ ਕਿ ਆਪਾਂ ਵਧੀਆ ਖਵਾ ਰਹੇ ਹਾਂ, ਮਤਲਬ ਬਹੁਤ ਸਾਰੀਆਂ।
ਠੀਕ ਆ, ਠੀਕ ਆ। ਤੇ ਮੈਨਿਊ ਦੀ ਗੱਲ ਕਰੀਏ, ਤੁਹਾਡੇ ਕੈਫੇ ਦੇ, ਕੈਫੇ ਨੂੰ ਮੇਨ ਰੱਖ ਕੇ ਅੱਜ ਤੁਹਾਡੇ ਕੋਲ ਆਏ ਆ, ਤੇ ਮੈਨਿਊ ਦੇ ਵਿੱਚ ਬਹੁਤ ਸਾਰੀਆਂ ਆਈਟਮਸ ਨੇ, ਹਨਾ?
ਹਾਂਜੀ ਹਾਂਜੀ। ਹੂੰ ਜੀ।
ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਮਤਲਬ ਕਿਉਂਕਿ ਕੰਪੀਟੀਸ਼ਨ ਦਾ ਜ਼ਮਾਨਾ ਹੈ, ਖਾਸ ਕਰਕੇ ਮੋਹਾਲੀ ਚੰਡੀਗੜ੍ਹ ਤਾਂ ਫੂਡ ਦੀ ਗੱਲ ਕਰੀਏ ਬਹੁਤ ਸਾਰੇ ਕੈਫੇ, ਠੀਕ ਹੈ, ਬਹੁਤ ਸਾਰੀਆਂ ਫਰੈਂਚਾਈਜ਼ੀ ਨੇ, ਤੇ ਤੁਸੀਂ ਕੀ ਰਿਕਮੈਂਡ ਕਰੋ, ਕਿਉਂਕਿ ਵੀਡੀਓ ਵੀ ਆਪਣੀ ਸੁਣਦੇ ਆ, ਵੀ ਤੁਸੀਂ ਜੇ ਸਾਡਾ ਇਹ ਖਾ ਲਓਗੇ ਤਾਂ ਬਸ ਨਵਦੀਪ ਨੂੰ ਜਾਂ ਫਿਰ ਚਾਰ ਚਾਰ ਸੂ ਨੂੰ ਤੁਸੀਂ ਯਾਦ ਰੱਖੋਗੇ, ਤੁਸੀਂ ਕੀ ਰਿਕਮੈਂਡ ਕਰੋਗੇ?
ਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਜੀ ਜੀ। ਜੀ ਜੀ ਬਿਲਕੁਲ। ਹਾਂਜੀ ਹਾਂਜੀ। ਸਾਡੇ special mushroom momos.
Mushroom momos.
Special mushroom momos.
Okay
ਹਾਂਜੀ, ਉਹ ਜਿਹੜੇ ਨੇ ਉਹ ਮੇਰੀ ਸਿਗਨੇਚਰ ਡਿਸ਼ ਹੈਗੀ ਆ, ਉਹ ਮੈਂ ਖੁਦ ਬਣਾਈ ਹੋਈ ਆ। ਜਿਹੜੇ ਉਹ ਬਣਦੇ ਆ ਨਾ, ਉਹ ਦੇਸੀ ਘੀ ਦੇ ਵਿੱਚ ਬਣਦੇ ਆ।
okay ਓਕੇ.
ਹਾਂਜੀ, ਉਹਦੀ ਜਿਹੜੀ ਫੀਲਿੰਗ ਹੈਗੀ ਆ ਉਹ ਦੇਸੀ ਘੀ ਦੀ ਆ, ਮਸ਼ਰੂਮ ਦੀ, ਤੜਕਾ ਮਤਲਬ ਦੇਸੀ ਘੀ ਦਾ ਲੱਗਦਾ ਆ।
ਠੀਕ। ਓਕੇ।
ਸੋ ਉਹ ਸਭ ਨੂੰ ਇੰਨੇ ਜ਼ਿਆਦਾ ਪਸੰਦ ਆਉਂਦੇ ਆ, ਸਾਨੂੰ ਵੀ ਬਹੁਤ ਪਸੰਦ ਆਇਆ ਉਹ। ਅਤੇ ਫਿਰ ਆਪਾਂ ਮੈਂ ਉਹੀ ਕਰਾਂ ਆਪਣੇ ਸਾਰੇ ਫਰੈਂਡਸ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਉਹ ਜ਼ਰੂਰ ਟਰਾਈ ਕਰਿਓ, ਸਾਡੇ ਮਸ਼ਰੂਮ ਮਲਾਈ ਮੋਮੋਸ ਬਹੁਤ ਵਧੀਆ ਨੇ।
ਹੂੰ
ਅਤੇ ਹੋਰ ਵੀ ਬਹੁਤ ਸਾਰੀ ਵਰਾਇਟੀਜ਼ ਦੇ।
ਹੋਰ ਦੱਸ ਦਿਓ, ਕੋਈ ਗੱਲ ਨਹੀਂ।
ਹਾਂਜੀ, ਝੋਲ ਮੋਮੋਸ ਹੈਗੇ ਆ, ਵੀਟ ਵੈਜ ਮੋਮੋਸ ਹੈਗੇ ਆ, ਜੂਸੀ ਵੈਜ ਹੈਗੇ ਆ, ਚਿੱਲੀ ਪਨੀਰ ਮੋਮੋਸ ਹੈਗੇ ਆ, ਠੀਕ ਹੈ, ਅਤੇ ਹੋਰ ਸਪਿਨਚ ਕੋਰਨ ਮੋਮੋਸ ਹੈਗੇ ਆ।
ਹਾਂਜੀ। ਹੂੰ ਹੂੰ
ਇਹ ਮਤਲਬ ਇਹ ਮੋਮੋਸ ਦੀ ਵਰਾਇਟੀ ਹੈਗੀ ਆ। ਬਾਕੀ ਹੋਰ ਅੱਗੇ ਆ ਗਿਆ ਨਿਊਡਲਸ, ਰਾਈਸ, ਸਿਗਾਰ ਰੋਲ, ਬਾਓ।
ਬਾਕੀ ਮੋਮੋਸ ਤੋਂ ਬਿਨਾ ਕੋਈ ਕੁਝ ਸਪੈਸ਼ਲ? ਓਕੇ।
ਹਾਂਜੀ, ਬਾਓ ਇੱਕ ਡਿਫਰੈਂਟ ਜਿਹੀ ਡਿਸ਼ ਹੈਗੀ ਆ, ਚਾਈਨੀਜ਼ ਡਿਸ਼ ਹੈਗੀ ਆ।
ਸੋ ਬਹੁਤ ਚੰਗਾ ਲੱਗਿਆ ਸਾਨੂੰ, ਮੋਹਾਲੀ ਵਿਜ਼ਿਟ ਕੀਤਾ ਸੀਗਾ, ਨਵਦੀਪ ਜੀ ਕੋਲ, ਜੋ ਕਿ ਆਪਣਾ ਕੈਫੇ ਚਲਾ ਰਹੇ ਆ। ਮੈਨੂੰ ਲੱਗਦਾ ਇੱਕ ਬਿਜ਼ਨਸ ਦੇ ਨਾਲ ਨਾਲ ਇਹ ਮੋਟੀਵੇਸ਼ਨਲ ਸਪੀਕਰ ਵੀ ਬਣ ਸਕਦੇ ਆ, ਤੇ ਬਹੁਤ ਸੋਹਣੀਆਂ ਗੱਲਾਂ ਕਲਚਰ ਨੂੰ ਲੈ ਕੇ ਕੀਤੀਆਂ ਇਹਨਾਂ ਨਾਲ, ਦਿਲ ਦੀਆਂ ਗੱਲਾਂ ਕੀਤੀਆਂ। ਹੁਣ ਆਪਾਂ ਐਗਜ਼ੈਕਟ ਇਹ ਕਿੱਥੇ ਕੈਫੇ ਆ ਉਹ ਸਾਨੂੰ ਇਹ ਦੱਸਣਗੇ, ਕਿਉਂਕਿ ਤਾਂ ਕਿ ਆਪਾਂ ਵਿਜ਼ਿਟ ਕਰਕੇ ਇੱਥੋਂ ਜੋ ਇਹਨਾਂ ਦਾ ਚੰਗਾ ਫੂਡ ਆ, ਮੋਮੋਜ਼ ਨੇ ਜਾਂ ਹੋਰ ਟਰਾਈ ਕਰ ਸਕਦੇ ਹੋ। ਪਲੀਜ਼ ਸਾਨੂੰ ਆਪਣਾ ਪ੍ਰੋਪਰ ਐਡਰੈਸ ਦੱਸੋ, ਤੁਸੀਂ ਕਿੱਥੇ ਆਪਣਾ ਜਿਹੜਾ ਬਿਜ਼ਨਸ ਆ ਚਲਾ ਰਹੇ ਹੋ?
ਹਾਂਜੀ, ਪੰਜ ਫੇਸ ਮੋਹਾਲੀ, ਸ਼ਾਪ ਨੰਬਰ ਛਿਆਸਠ।
ਓਕੇ,
ਸੋ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ ਚਾਰ ਸੌ ਤੇ ਤੇ ਵਧੀਆ ਵਧੀਆ ਫੂਡ ਖਾ ਸਕਦੇ ਹੋ। ਹੈਲਦੀ ਫੂਡ ਹੈ ਸਾਡੇ ਕੋਲ, ਤੁਹਾਨੂੰ ਕੋਈ ਵੀ ਕੰਪਲੇਨ ਨਹੀਂ ਫੀਲ ਹੋਊਗੀ, ਮਤਲਬ ਤੁਸੀਂ ਕੰਪਲੇਨ ਨਹੀਂ ਕਰ ਸਕਦੇ ਹੈਗੇ ਸਾਡੇ ਫੂਡ ਨੂੰ ਲੈ ਕੇ। ਮੈਂ ਸ਼ੋਰ ਹਾਂ ਪੂਰੇ ਟਰਾਈ ਸਿਟੀ ਦੇ ਵਿੱਚ ਤੁਹਾਨੂੰ ਇੱਦਾਂ ਦਾ ਫੂਡ ਨਹੀਂ ਮਿਲੂਗਾ ਜਿੱਦਾਂ ਤੁਹਾਨੂੰ ਚਾਰ ਸੌ ਤੇ ਮਿਲਦਾ ਆ।
ਠੀਕ ਹੈ ਜੀ, ਬਹੁਤ ਬਹੁਤ ਚੰਗਾ ਲੱਗਿਆ। ਸੋ ਇਸੇ ਤਰੀਕੇ ਅਸੀਂ ਆਪ ਜੀ ਨਾਲ ਵੱਖ-ਵੱਖ ਸੋਹਣੀਆਂ ਸ਼ਖਸੀਅਤਾਂ ਨੂੰ ਆਪਣੇ ਚੈਨਲ ਤੇ ਪੇਸ਼ ਕਰਦੇ ਰਵਾਂਗੇ, ਵਿਚਾਰ ਨੇ ਜਿਹੜੇ ਉਹਨਾਂ ਦੇ ਉਹ ਰੱਖਦੇ ਰਵਾਂਗੇ। ਤੁਸੀਂ ਸਾਡੇ ਚੈਨਲ ਦੇ ਉੱਤੇ ਆਪਣੇ ਜਿਹੜੇ ਵਿਚਾਰ ਨੇ ਸਾਡੇ ਨਾਲ ਸਾਂਝੇ ਕੀਤੇ, ਅਸੀਂ ਤੁਹਾਡਾ ਬਹੁਤ ਬਹੁਤ ਧੰਨ ਕਰ ਧੰਨਵਾਦ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।